Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਰਦ ਗਿਰਦ ਪਿਛਲੇ ਸਮੇਂ ਕਈ ਤਰ੍ਹਾਂ ਦੀਆਂ ਵੱਖਰੀ ਕਹਾਣੀਆਂ ਜਿਹੜੀਆਂ ਨੇ ਜਾਂ ਵੱਖਰਾ ਵਰਤਾਰਾ ਸਾਹਮਣੇ ਵੇਖਣ ਨੂੰ ਮਿਲਦਾ ਗਿਆ, ਪਰ ਇਸ ਸਾਰੇ ਮਾਹੌਲ ਉੱਤੇ ਕਈ ਮਾਮਲਿਆਂ ਦੇ ਵਿੱਚ ਜਿਹੜੀ ਹੈ ਜਾਣਕਾਰੀ ਦੀ ਪਹਿਲ ਕਦਮੀ ਉਹ Bikram Singh Majithia ਵੱਲੋਂ ਕੀਤੀ ਗਈ। ਖੈਰ, Bikram Singh Majithia ਤੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਮੀਡੀਆ ਡਾਇਰੈਕਟਰ ਨੇ ਬਲਤੇਜ ਸਿੰਘ ਪੰਨੂ ਦਰਮਿਆਨ ਵੱਖਰੀ ਤਰ੍ਹਾਂ ਦਾ ਪੇਚਾ ਸਾਹਮਣੇ ਆਇਆ। ਉਹ ਪੇਚਾ ਕੀ ਹੈ, ਕਿਸ ਤਰ੍ਹਾਂ ਦੇ ਦੋਨੇ ਧਿਰਾਂ ਵੱਲੋਂ ਜਿਹੜੇ ਹਾਲਾਤ ਜਿਹੜੀ ਸਰਕਾਰ ਦੇ ਇਰਦ ਗਿਰਦ ਉਹ ਕਿਵੇਂ ਬਿਆਨਬਾਜ਼ੀ ਦੇ ਵਿੱਚ ਆਏ ਨੇ? ਕਹਿ ਸਕਦੇ ਹਾਂ ਕਿ ਇੱਕ ਧਿਰ ਵੱਲੋਂ ਬੜਕ ਮਾਰੀ ਗਈ ਹੈ, ਦੂਜੇ ਧਿਰ ਵੱਲੋਂ ਰੜਕ ਛੱਡੀ ਗਈ ਹੈ। ਅਜਿਹਾ ਸਾਰਾ ਮਾਹੌਲ ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, Punjab ਸਰਕਾਰ ਦੇ ਇਰਦ ਗਿਰਦ ਕਈ ਜਿਹੜੀਆਂ ਤੰਦਾਂ ਨੇ ਉਹ ਕੱਤੀਆਂ ਜਾ ਰਹੀਆਂ ਨੇ, ਤੇਰਨ ਘੁੰਮ ਰਹੇ ਨੇ। ਕਹਿ ਲਈਏ ਕਿ ਹੁਣ ਅਗਲਾ ਜਿਹੜਾ ਪੜਾਅ ਹੈ ਉਹ ਰੜਕਾਂ ਤੇ ਬੜਕਾਂ ਵਾਲਾ ਆ ਚੁੱਕਿਆ ਹੈ। Bikram Singh Majithia ਨੇ ਇੱਕ ਲਿਆ ਤੇ ਉਸ ਤੋਂ ਬਾਅਦ ਬਲਤੇਜ ਸਿੰਘ ਪੰਨੂ ਨੇ ਇੱਕ ਬੜਕ ਮਾਰੀ ਹੈ। ਅਜਿਹੇ ਸਾਰੇ ਮਾਮਲੇ ਨੂੰ, ਮਾਹੌਲ ਨੂੰ ਕਿਵੇਂ ਦੇਖ ਰਹੇ ਹੋ? ਇਹਦਾ ਓਵਰਆਲ Punjab ਦੀ ਸਿਆਸਤ ਉੱਤੇ, ਪ੍ਰਸ਼ਾਸਨਿਕ ਮਾਹੌਲ ਉੱਤੇ ਕੋਈ ਅਸਰ ਪੈਂਦਾ ਵਿਖਾਈ ਦੇਵੇਗਾ ਜਾਂ ਇਹ ਰੂਟੀਨ ਦਾ ਹੀ ਇੱਕ ਹਿੱਸਾ ਹੋ ਨਿਬੜੇਗਾ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਵੈਸੇ ਤਾਂ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਸਾਡੇ ਸਾਰੇ ਹੀ ਲੀਡਰ ਨੇ ਜਿਹੜੇ, Majithia ਸਾਹਿਬ ਵੀ, ਮਾਨ ਸਾਹਿਬ ਵੀ ਤੇ ਹੋਰ ਵੀ ਸਾਰੇ, ਉਹ ਬੜੀ ਨੈਗੇਟਿਵ ਕਿਸਮ ਦੀ ਉਹਦੇ 'ਚ ਉਲਝੇ ਹੋਏ ਨੇ ਸਭ ਦੇ ਸਭ। Punjab ਦੀ ਚਿੰਤਾ ਘੱਟ ਹੈ, ਜਾਂ ਦੇਖਣ ਨੂੰ ਸਾਰੇ Punjab ਦੀ ਚਿੰਤਾ ਕਰਦੇ ਨੇ, ਪਰ ਹਰ ਇੱਕ ਦਾ ਹੀ ਆਪਣਾ ਕਨਸੈਪਟ ਹੈ Punjab ਦਾ। ਕਿਸੇ ਨੂੰ Punjab ਦਿੱਲੀ 'ਚ ਦਿਖਦਾ ਹੈ, ਕਿਸੇ ਨੂੰ ਆਪਣਾ ਆਪ ਹੀ Punjab ਲੱਗਦਾ ਹੈ। ਸੋ ਇਹ ਸ਼ੁਰੂ ਜਿਹੜਾ ਸਿਲਸਿਲਾ ਹੋ ਰਿਹਾ ਨਾ, ਦਿਨੋਂ ਦਿਨ ਜਿਹੜਾ ਪਬਲਿਕ ਡਿਸਕੋਰਸ ਜਿਸ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪਬਲਿਕ ਲਾਈਫ ਦੇ ਵਿੱਚ ਕੁਝ ਸੰਜਮ, ਸਹਿਜ, ਮਰਿਆਦਾਵਾਂ ਹੁੰਦੀਆਂ ਨੇ, ਉਹ ਉਲੰਘੀਆਂ ਜਾ ਰਹੀਆਂ ਨੇ। ਵੈਸੇ ਤਾਂ ਜਦ ਦੀ ਇਹ ਗੌਰਮੈਂਟ ਆਈ ਹੈ, ਮਾਨ ਸਾਹਿਬ ਖੁਦ ਵੀ ਉਲੰਘਦੇ ਰਹੇ ਨੇ, ਪਰ ਹੁਣ ਆਹ ਪਿਛਲੇ ਦਿਨਾਂ 'ਚ ਜਦੋਂ ਉਹ ਜਹਾਜ਼ ਦੇ ਵਿੱਚੋਂ ਪਤਾ ਨਹੀਂ ਗਿਰ ਗਏ ਸੀ ਜਾਂ ਉਹ ਕਹਿੰਦੇ ਮੈਂ ਫੀਤਾ ਬੰਨਣ ਲੱਗਿਆ ਸੀ ਬੂਟ ਦਾ, ਇਹ ਉਸ ਦਿਨ ਤੋਂ ਸ਼ੁਰੂ ਹੋਇਆ ਹੋਇਆ ਕੰਮ।
ਹੂੰ
Majithia ਸਾਹਿਬ ਦੀ ਇੱਕ ਕਮਾਲ ਹੈ ਉਹਨਾਂ ਦੀ ਵੀ, ਇੱਕ ਤਾਂ ਉਹ ਵੈਰੀਫਾਈਡ ਗੱਲ ਕਰਦੇ ਨੇ, ਦੂਜੀ ਚੀਜ਼ ਹੈ ਕਿ ਮੇਰਾ ਖਿਆਲ ਹੈ Bhagwant Mann ਨਾਲੋਂ ਉਹਨਾਂ ਦੇ ਦਫ਼ਤਰ ਬਾਰੇ ਉਹਨਾਂ ਨੂੰ ਜਾਣਕਾਰੀ ਮੇਰੇ ਖਿਆਲ ਹੈ ਜ਼ਿਆਦਾ ਹੁੰਦੀ ਹੈ। ਉਸ ਦਿਨ ਉਸਨੇ ਕਿਹਾ ਜੇ ਪੈਗ ਲਾਏ ਹੋਏ ਸੀ, ਹੋਰ ਸੀ, ਚਲੋ ਮਾਨ ਸਾਹਿਬ ਨੇ ਆਪਣੇ ਤਰੀਕੇ ਨਾਲ ਜਵਾਬ ਦਿੱਤਾ, ਪਰ ਬਾਅਦ 'ਚ ਫਿਰ ਉਹ ਦਿੱਲੀ ਵਾਲਾ ਆਪਰੇਸ਼ਨ ਚੱਲ ਪਿਆ, ਜਿਹੜਾ ਰਾਜ ਪਲਟਾ ਹੋਇਆ ਪ੍ਰਸ਼ਾਸਨਿਕ ਸਾਰੇ, ਓ ਐਸ ਡੀ ਹਟਾਏ ਗਏ, ਮੀਡੀਆ ਦਾ ਜਿਹੜਾ ਸੀ ਡਾਇਰੈਕਟਰ ਉਹ ਹਟਾਇਆ ਗਿਆ ਤੇ ਮਤਲਬ ਹੋਰ ਲਿਆ ਕੇ ਬਿਠਾਏ ਗਏ ਦਿੱਲੀ ਦੇ ਜਿਹੜੇ, ਉਹ ਜਿਸ ਤਰ੍ਹਾਂ ਫਿਲਮਾਂ 'ਚ ਨਹੀਂ ਸੀ ਹੁੰਦਾ ਇੱਕ ਸਿਰ ਜੇ ਵਾਲ ਕੱਟੇ ਵਾਲਾ ਸ਼ੈਟੀ ਹੁੰਦਾ ਸੀ, ਜਿਹੜੇ ਹਿੱਟਮੈਨ ਬਿਠਾਏ ਗਏ ਕਹਿ, ਕਹਿ ਲਓ ਤੁਸੀਂ।
ਹੂੰ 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 ਜੀ।
ਪਰ Majithia ਸਾਹਿਬ ਕਾਫੀ ਬੋਲ ਰਹੇ ਨੇ ਕਿ ਜੀ ਇਸ ਤਰ੍ਹਾਂ ਹੋਇਆ, ਉਸ ਤਰ੍ਹਾਂ ਹੋਇਆ, ਪਰ ਨਾਲ ਉਹ ਇਹ ਕਹਿ ਰਹੇ ਨੇ ਕਿ ਇਹਨਾਂ ਦੇ ਜਿਹੜੇ ਓ ਐਸ ਡੀ ਨੇ ਉਹ ਬਾਹਰਲੀ, ਉਹਨਾਂ ਨੇ ਬਾਹਰ ਆਸਟ੍ਰੇਲੀਆ ਕੈਨੇਡਾ 'ਚ ਕੋਠੀਆਂ ਖਰੀਦ ਲਈਆਂ, ਪੂਰੇ ਪ੍ਰਾਪਰਟੀਆਂ ਬਣਾ ਲਈਆਂ, ਇਹਨਾਂ ਨੇ ਭੱਜ ਜਾਣਾ। ਕੱਲ੍ਹ ਉਹਨੇ ਕਿਹਾ ਵੀ ਐਲ ਓ ਸੀ ਜਾਰੀ ਜਾਰੀ ਕਰੋ, ਲੁੱਕ ਆਊਟ ਕਾਰਨਰ ਜਿਹੜਾ ਹੁੰਦਾ ਨਾ ਨੋਟਿਸ, ਉਹ ਕਰਦੇ।
ਹੂੰ ਜੀ
ਉਹਨਾਂ ਨੇ ਪੰਨੂ ਸਾਹਿਬ ਦਾ ਵੀ ਨਾਂ ਲਿਖਿਆ ਵੀ ਇਹਨਾਂ ਨੂੰ ਵੀ ਹਟਾ ਦਿੱਤਾ ਜਾਣਾ, ਇਹ ਵੀ ਐਨ ਆਰ ਆਈ ਨੇ, ਇਹਨਾਂ ਨੇ ਵੀ ਭੱਜ ਜਾਣਾ ਤੇ ਦੇਖੋ ਕੀ ਬਣਦਾ।
ਹੂੰ
ਮਤਲਬ ਉਹ ਬੜਾ ਡੈਰੋਗੇਟਰੀ ਕਿਸਮ ਦਾ ਟਵੀਟ ਉਹਨਾਂ ਨੇ ਕੀਤਾ ਸੀਗਾ। ਉਹਦੇ ਜਵਾਬ ਦੇ ਵਿੱਚ ਪੰਨੂ ਸਾਹਿਬ ਨੇ ਅੱਜ ਜਵਾਬ ਦਿੱਤਾ। ਉਹਨਾਂ ਨੇ ਉਹ ਗੱਲ ਕਰੀ ਕਿ ਇੱਕ ਵਾਰ ਕਿਸੇ ਦੀ ਮੱਝ ਬਿਮਾਰ ਹੋ ਗਈ ਸੀ, ਪਹਿਲਾਂ ਘੋੜੀ ਵੀ ਕਹਿੰਦੇ ਹੁੰਦੇ ਸੀ ਵੈਸੇ, ਕਿ ਗੁਆਂਢਣ ਦਾ ਫਿਕਰ ਹੋ ਗਿਆ ਔਰ ਉਹ ਜੇ ਪੁੱਛਿਆ ਕਰੇ ਵੀ ਮੱਝ ਦਾ ਜਾਂ ਘੋੜੀ ਦਾ ਜੋ ਵੀ ਹੈ ਹਾਲ ਸੁਣਾ, ਉਹ ਕਹਿੰਦੇ ਅੱਕ ਕੇ ਉਹਨੇ ਕਿਹਾ ਵੀ ਭਾਈ ਜਿੱਦਣ ਮਰ ਗਈ ਤੈਨੂੰ ਆਪ ਹੀ ਦੱਸ ਦਾਂਗੇ, ਪਹਿਲਾਂ ਹੀ ਤੂੰ ਇੰਨਾ ਕਸ਼ਟ ਕਿਉਂ ਕਰਨ ਆਉਂਦੀ ਹੈ ਪਿੰਡ ਦੇ ਦੂਜੇ ਪਾਸਿਓਂ ਚੱਲ ਕੇ ਜਾਂ ਗੁਆਂਢ ਚੋਂ ਟੱਪ ਕੇ।
ਹੂੰ ਹੂੰ
ਸੋ ਉਹ ਗੱਲ ਤਾਂ ਮਜ਼ਾਕ ਸੀ, ਪਰ ਥੱਲੇ ਉਹਨਾਂ ਨੇ ਜਾ ਕੇ ਲਿਖਿਆ ਵੀ ਮਤਲਬ ਜਿਹੜਾ ਮੂਸੇ ਵਾਲੇ ਦਾ ਇਹ ਵੀ ਜੱਟ ਦਬਦਾ ਕਿੱਥੇ ਹੈ। ਮੈਨੂੰ ਐਂ ਲੱਗਦਾ ਹੈ ਕਿ ਜੇ ਓਵਰਆਲ ਦੇਖਿਆ ਜਾਵੇ, ਪੰਨੂ ਸਾਹਿਬ ਵੀ ਮੈਚੁਰ ਬੰਦੇ ਨੇ, Majithia ਸਾਹਿਬ ਵੀ ਮੰਤਰੀ ਸ਼ੰਤਰੀ ਰਹਿ ਚੁੱਕੇ ਨੇ, ਖਾਨਦਾਨੀ ਸਿਆਸਤਦਾਨ ਨੇ, ਉਹਨਾਂ 'ਚ ਮੈਚੁਰਿਟੀ ਨਹੀਂ ਹੈ, ਨਾ ਹੀ ਮਾਨ ਸਾਹਿਬ 'ਚ ਮੈਚੁਰਿਟੀ ਹੈ। ਜਿਸ ਤਰ੍ਹਾਂ ਦੇ Punjab ਦੇ ਦੁੱਖ ਨੇ ਜਾਂ ਸੰਕਟ ਨੇ, ਉਹਨਾਂ ਦੇ ਲਈ ਜਿੱਦਾਂ ਦੀ ਮੈਚੁਰ ਲੀਡਰਸ਼ਿਪ ਚਾਹੀਦੀ ਹੈ, ਤੇ ਜਿਸ ਤਰ੍ਹਾਂ ਦੀ ਇਹ ਮਤਲਬ ਮੁਹੱਲਾ ਕਲਚਰ ਵਾਲੀ ਮਿਹਣੇਬਾਜ਼ੀ ਕਰਦੇ ਨੇ, ਜਿਵੇਂ ਮੁਹੱਲੇ 'ਚ ਜਨਾਨੀਆਂ ਲੜਦੀਆਂ ਹੁੰਦੀਆਂ ਨੇ ਇੱਕ ਦੂਜੇ ਨਾਲ, ਇਹ ਉਹ ਦਾ ਪੱਧਰ ਆ ਗਿਆ।
ਹੂੰ ਹੂੰ ਜੀ
ਇਹ ਆਪਣੇ ਆਪ ਦੇ ਵਿੱਚ ਦੇਖੋ ਇਹਨੇ ਕਿਸੇ ਪਾਸੇ ਨਹੀਂ ਲੈ ਕੇ ਜਾਣਾ, ਇਹਦੇ ਨਾਲ Punjab ਦੇ ਮਸਲੇ ਵੀ ਹੱਲ ਨਹੀਂ ਹੋਣੇ। ਔਰ ਅੱਜ ਦੀ ਡੇਟ ਦੇ ਵਿੱਚ ਹੋਇਆ ਕੀ ਹੋਇਆ ਕਿ Punjab ਘਿਰਿਆ ਹੋਇਆ, ਦਿੱਲੀ ਵਾਲੇ ਵੀ ਇਹਨੂੰ ਆਪਣਾ ਨਹੀਂ ਸਮਝ ਰਹੇ, ਹਰੇਕ ਇਹਦੇ ਨਾਲ ਐਕਸਪੈਰੀਮੈਂਟ ਕਰਨ ਲੱਗਿਆ ਹੋਇਆ। ਜਿਵੇਂ ਕੋਈ ਮਰੀਜ਼ ਕਿਤੇ ਕਈ ਡਾਕਟਰਾਂ ਦੇ ਅੜਿੱਕੇ ਆ ਜਾਵੇ ਨਾ, ਉਹ ਹਰੇਕ ਆਪੋ ਆਪਣੇ ਪਾਰਟ ਨੂੰ ਸੋਚਦਾ ਵੀ ਮੈਂ ਜਾਂ ਤਾਂ ਕੱਢ ਕੇ ਵੇਚ ਲਾਂ ਇਹਨੂੰ, ਜਾਂ ਫਿਰ ਮੈਂ ਇਹਦਾ ਚਲੋ ਮੈਂ ਇਲਾਜ ਕਰਨ ਦੇ ਨਾਂ ਹੇਠ ਵੇਚਿਆ ਜਾਂਦਾ ਹੁੰਦਾ, ਕੋਈ ਕਿਡਨੀ ਲੈ ਜਾਂਦਾ, ਕੋਈ ਲਿਵਰ ਲੈ ਜਾਂਦਾ, ਕੋਈ ਹਾਰਟ ਲੈ ਜਾਂਦਾ, ਹਾਲ ਉਹ ਹੋਇਆ ਹੋਇਆ। ਪਰ ਐਸੀ ਹਾਲਾਤ ਦੇ ਵਿੱਚ ਇਹ ਹੈ ਕਿ ਜਿਹੜੇ ਸੱਚੀ Punjab ਪੱਖੀ ਲੋਕ ਨੇ ਉਹਨਾਂ ਨੂੰ ਸੁਹਿਰਦਤਾ ਨਾਲ ਇਕੱਠੇ ਹੋਣਾ ਚਾਹੀਦਾ। ਦੇਖੋ ਕੋਈ ਵੀ ਸੌ ਪਰਸੈਂਟ ਜਿਹੜਾ ਧਰਤੀ 'ਤੇ ਜੰਮਿਆ ਨਾ, ਸੌ ਪਰਸੈਂਟ ਉਹ ਸੋਲਾਂ ਕਲਾਂ ਸੰਪੂਰਨ ਕੋਈ ਨਹੀਂ ਹੁੰਦਾ, ਪਰ ਸੌ ਪਰਸੈਂਟ ਕੋਈ ਮਾੜਾ ਵੀ ਨਹੀਂ ਹੁੰਦਾ।
ਹੂੰ ਜੀ ਜੀ
ਇਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਗੁਣ ਪਛਾਣਨ, ਇੱਕ ਦੂਜੇ ਨਾਲ ਗੁਣ ਦੀ ਸਾਂਝ ਪਾ ਕੇ ਇਕੱਠੇ ਹੋ ਕੇ ਜੇ Punjab ਨੂੰ ਬਚਾਉਣਾ ਬਚਾਉਣ, ਅਦਰਵਾਈਜ਼ ਤਾਂ ਇਹ ਹੁਣ ਐਵੇਂ ਕੀਰਨੇ ਪਾਉਣ ਵਾਲੀ ਗੱਲ ਹੋਈ ਹੋਈ ਹੈ। ਯੂਥ ਬਾਹਰ ਚਲਿਆ ਗਿਆ ਸਾਰਾ, ਇੱਥੇ ਜਿਹੜੇ ਮਾੜੇ ਮੋਟੇ ਬਚੇ ਨੇ ਉਹ ਕੋਈ ਖੱਡ ਰੋਕੀ ਬੈਠਾ, ਕੋਈ ਕੇਬਲ ਦਾ ਕਬਜ਼ਾ ਕਰੀ ਬੈਠਾ, ਕੋਈ ਟਰਾਂਸਪੋਰਟ 'ਤੇ ਕਾਬਜ਼ ਹੈ, ਕੋਈ ਬਿਲਡਰ ਮਾਫੀਆ ਹੈ, ਮਤਲਬ ਮਾਫੀਆ ਹੀ ਨਹੀਂ ਮੁੱਕਦੇ ਔਰ ਉਹ ਸਰਕਾਰਾਂ ਚਲਾ ਰਹੇ ਨੇ। ਸਰਕਾਰਾਂ ਨੇ ਬਿਜ਼ਨਸ ਦੀ ਤਰ੍ਹਾਂ ਚੱਲ ਰਹੀਆਂ ਨੇ ਕਿ ਕਿੰਨਾ ਪੈਸਾ ਕਿੱਥੋਂ ਆਊਗਾ, ਕਿਹੜੀ ਇਲੈਕਸ਼ਨ 'ਤੇ ਕਿੱਥੋਂ ਖਰਚਾ ਕਰਨਾ, ਉਹਦੇ ਰਾਹ 'ਚ ਜਿਹੜਾ ਅੜਿੱਕਾ ਬਣਦਾ ਉਹਨੂੰ ਹਟਾ ਦਿੱਤਾ ਜਾਂਦਾ।
ਹੂੰ
ਹੁਣ Punjab ਦੇ ਖਰਚੇ ਨਾਲ ਦਿੱਲੀ ਦੀ ਇਲੈਕਸ਼ਨ ਲੜੀ ਜਾਣੀ ਹੈ, ਮਸਲਾ ਇਹ ਹੈ।
ਕੀ ਇਹਨੂੰ ਰੋਕ ਸਕਦੇ Punjab ਦੇ ਸਿਆਸਤਦਾਨ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਆਪ ਵਾਲੇ ਨੇ? ਕੀ ਕੋਈ Punjab ਪੱਖੀ ਮਤਲਬ ਪਾਰਟੀ ਹੈ ਜਾਂ Punjab ਪੱਖੀ ਲੀਡਰਸ਼ਿਪ ਹੈ ਕੋਈ? ਇੱਕ ਦੂਜੇ ਨੂੰ ਮਿਹਣੇ ਜ਼ਰੂਰ ਦੇ ਰਹੇ ਨੇ, ਇੱਕ ਦੂਜੇ ਨੂੰ ਘੂਰ ਰਹੇ ਨੇ, ਇੱਕ ਦੂਜੇ ਦੇ ਦੋਸ਼ ਲਾ ਰਹੇ ਨੇ। ਜਦੋਂ ਫੈਸਲੇ ਹੁੰਦੇ ਨੇ ਸਾਰੀਆਂ ਪਾਰਟੀਆਂ ਦੇ, ਸਾਰੀਆਂ ਦੇ ਦਿੱਲੀ ਚੋਂ ਫੈਸਲੇ ਹੁੰਦੇ ਨੇ, ਕਿਸੇ ਦੀ ਹਿੰਮਤ ਨਹੀਂ ਹੈ ਕਿ ਉਹਨਾਂ ਨੂੰ ਡਿਨਾਈ ਕਰ ਦੇਵੇ। ਫਿਰ ਇਹ ਗੱਲ ਨੂੰ ਮੰਨ ਹੀ ਲੈਣ, ਭਾਈ ਦਿੱਲੀ ਤੋਂ ਬਿਨਾਂ ਕੰਮ ਨਹੀਂ ਚੱਲਦਾ, ਤਾਂ ਰਲ ਮਿਲ ਕੇ ਦਿੱਲੀ ਤੋਂ ਬੈਨੀਫਿਟ ਲੈ ਲੈਣ ਜਿਹੜੇ ਲੈ ਸਕਦੇ ਨੇ। ਦੇਖੋ, ਜਦ ਦਾ Punjab ਸੂਬਾ ਬਣਿਆ ਆਪਾਂ ਇਹ ਦੇਖਦੇ ਆ ਰਹੇ ਹਾਂ, ਹਿਮਾਚਲ ਨੇ Punjab ਦੇ ਨਾਂ ਹੇਠ ਗੇਨ ਕੀਤਾ, ਹਰਿਆਣੇ ਨੇ ਗੇਨ ਕੀਤਾ, ਡਿਵੈਲਪਮੈਂਟ ਹੋਈ ਕਿੰਨੀ ਸਾਰੀ, ਔਰ ਉਹ ਸੂਬੇ ਹੈ ਹੀ ਨਹੀਂ ਸੀ, ਮਤਲਬ ਹਿੱਸੇ ਸੀ ਉਹ Punjab ਨਾਲੋਂ ਟੁੱਟੇ ਸੀ, Punjab ਨੰਬਰ ਵਨ ਰਿਹਾ ਉਹ ਤੋਂ ਬਾਅਦ ਵੀ।
ਹੂੰ ਹੂੰ ਜੀ
ਹੁਣ ਕੀ ਹੋ ਗਿਆ ਭਲਾ? ਇਸ ਕਰਕੇ ਮੇਰਾ ਖਿਆਲ ਇਹ ਹੈ ਕਿ ਇਹ ਚੀਜ਼ਾਂ ਠੀਕ ਹੈ, ਆਪਣੀ ਤਾਂ ਡਿਊਟੀ ਹੈ, ਆਪਾਂ ਨੂੰ ਤਾਂ ਲੋਕਾਂ ਨੂੰ ਜੋ ਕੁਝ ਵਾਪਰ ਰਿਹਾ ਉਹਦੇ ਬਾਰੇ ਦੱਸਣਾ ਹੁੰਦਾ ਹੈ।
ਹੂੰ ਹੂੰ ਜੀ ਬਿਲਕੁਲ।
ਮਤਲਬ ਹੁਣ ਕੀ ਕਰੀਏ ਕਿ ਇਹ ਦੱਸਣਾ ਪੈ ਰਿਹਾ, ਪਰ ਗੱਲ ਇਹ ਹੈ ਕਿ ਇਹ ਮੈਚੁਰਿਟੀ ਨਜ਼ਰ ਨਹੀਂ ਆ ਰਹੀ। ਇੱਕ ਦੂਏ ਨੂੰ ਮੁੱਛਾਂ ਖੜੀਆਂ ਕਰਕੇ ਦਿਖਾਉਣੀਆਂ, ਮਤਲਬ ਜਿਵੇਂ ਕਾਲਜਾਂ ਦੇ ਵਿੱਚ ਨਾ, ਕਾਲਜਾਂ ਵਿੱਚ ਨਹੀਂ ਸਕੂਲਾਂ ਦੇ ਵਿੱਚ ਪ੍ਰੈਪ ਦੇ ਲੈਵਲ ਤੇ ਨਾ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਉਦੋਂ ਜਿਸ ਤਰ੍ਹਾਂ ਮਸ਼ਹੂਰ ਜਿਹੜੇ ਕਰ ਰਹੇ ਹੁੰਦੇ ਨੇ, ਉਸ ਤਰ੍ਹਾਂ ਦੀ ਸਾਡੀ ਇਹ ਲੀਡਰਸ਼ਿਪ ਹੈ।
ਹੂੰ ਖੈਰ, ਜੇ ਅਜਿਹੇ ਮਾਹੌਲ ਦੀ ਦਿਨ ਭਰ ਚਰਚਾ ਵੀ ਵੱਡੇ ਪੱਧਰ ਉੱਤੇ ਰਹੀ, ਪਰ ਇੱਕ ਨਾਲ ਡਾਕਟਰ ਸਾਹਿਬ ਗੱਲ ਇਹ ਵੀ ਆਉਂਦੀ ਹੈ ਕਿ ਜਦੋਂ ਦਾ ਇਹ ਵਰਤਾਰਾ ਉਭਰ ਕੇ ਸਾਹਮਣੇ ਆ ਰਿਹਾ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਰਦ ਗਿਰਦ ਜਿਵੇਂ ਕੁਛ ਨੁਮਾਇੰਦੇ ਹਟਾਏ ਜਾਂਦੇ ਹੈ, ਦਿੱਲੀ ਵਾਲੇ ਦਸਤਕ ਦਿੰਦੇ ਹੈ, ਤੇ ਅਜਿਹੇ ਸਾਰੇ ਮਾਹੌਲ ਤੋਂ ਬਾਅਦ ਬਲਤੇਜ ਸਿੰਘ ਪੰਨੂ ਵੱਲੋਂ ਇੱਕ ਪਹਿਲਾ ਇੱਕ ਸਟੈਪ, ਕਹਿਣ ਦਾ ਭਾਵ ਕਿ ਉਹਨਾਂ ਨੇ ਆਪਣੇ ਖੇਮੇ ਲਈ ਇੱਕ ਮਤਲਬ ਬਾਹਰ ਬਾਂਹ ਕੱਢ ਕੇ ਗੱਲ ਕੀਤੀ ਕਿ ਅਸੀਂ ਨਾਲ ਖੜੇ ਹਾਂ।
ਪਰ ਇਹਨਾਂ
ਉਹਨਾਂ ਦਾ ਸਿੱਧਾ ਭਾਵ ਹੈ ਕਿ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਸਟੈਂਡ ਰੱਖਾਂਗੇ, ਯਾਰੀ ਨਿਭਾਵਾਂਗੇ। ਜੀ।
ਨਹੀਂ, ਉਹ ਤਾਂ ਗੱਲ ਠੀਕ ਹੈ ਪੰਨੂ ਸਾਹਿਬ ਦੇ ਉੱਪਰ ਕਿਉਂਕਿ ਪਰਸਨਲ ਅਟੈਕ ਕੀਤਾ ਗਿਆ ਸੀ, ਇਸ ਕਰਕੇ ਉਹਨਾਂ ਨੇ ਪਰਸਨਲੀ ਜਵਾਬ ਵੀ ਦਿੱਤਾ ਇਸ ਗੱਲ ਦਾ। ਵੈਸੇ ਤਾਂ ਅਟੈਕ ਹੀ ਨਹੀਂ ਸੀ ਕਰਨਾ ਚਾਹੀਦਾ Majithia ਸਾਹਿਬ ਨੂੰ।
ਹੂੰ
ਇਹ ਠੀਕ ਹੈ, ਸਾਰਿਆਂ ਦੀਆਂ ਹੀ ਮਜਬੂਰੀਆਂ, ਸਾਰਿਆਂ ਦੀਆਂ ਲਿਮੀਟੇਸ਼ਨਸ ਵੀ ਹੁੰਦੀਆਂ ਨੇ, ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਵੀ ਕੋਈ ਬਹੁਤ ਸਿਆਣਾ ਜਵਾਬ ਥੋੜ੍ਹੀ ਹੈ।
ਹੂੰ
ਉਹ ਕਹਿੰਦੇ ਯਾਰੀ ਨਿਭਾਵਾਂਗੇ, ਨਾਲ ਖੜਾਂਗੇ।
ਹੂੰ
ਜੇ ਮਾਨ ਸਾਹਿਬ ਤਾਂ ਖੜੇ ਨਹੀਂ, ਖੜਨਗੇ ਕਿੱਥੇ? ਮਾਨ ਸਾਹਿਬ ਤਾਂ ਜਾ ਕੇ Kejriwal ਸਾਹਿਬ ਦੇ ਲੰਬੇ ਪੈ ਜਾਂਦੇ ਨੇ ਮੂਹਰੇ, ਇਹ ਨਾਲ ਲੰਬੇ ਪੈ ਜਾਣਗੇ, ਇੱਦਾਂ ਹੀ ਖੜ੍ਹ ਹੋਊਗਾ ਫਿਰ।
ਹੂੰ ਹੂੰ
ਸਮਝੋ ਨਾ ਗੱਲ ਨੂੰ ਕਿ ਕਿੱਥੇ ਖੜਨਾ, ਕਿਹਦੇ ਨਾਲ ਖੜਨਾ। ਇਹ ਤਾਂ ਉੱਦਾਂ ਗੱਲਾਂ ਕਰ ਰਹੇ ਨੇ ਵੀ ਜਿਵੇਂ ਉੱਥੇ ਨਾ ਵੀ ਸਕੂਲ ਕਾਲਜ ਦੇ ਬਾਹਰ ਲੜਾਈ ਹੋਣੀ ਹੈ, ਉੱਥੇ ਮਤਲਬ ਡਾਂਗਾਂ ਲੈ ਕੇ ਲੜਨਾ, ਇੱਦਾਂ ਥੋੜ੍ਹਾ ਇਹ ਸਿਆਸਤ ਹੈ।
ਇਹ ਸਿਆਸਤ ਦੇ ਵਿੱਚ ਤੁਸੀਂ ਇਹ ਦੇਖੋ ਕਿ ਤੁਸੀਂ ਕਿਹੜਾ, ਤੁਹਾਡਾ ਵਿਜ਼ਨ ਕੀ ਹੈ, ਤੁਸੀਂ ਕਿਹੜੀ ਸਟੇਟ ਨੂੰ ਬਿਲੋਂਗ ਕਰ ਰਹੇ ਹੋ, ਤੁਸੀਂ ਨੈਸ਼ਨਲ ਲੈਵਲ ਦੇ ਉੱਪਰ ਕੀ ਸੋਚਦੇ ਹੋ, ਸਟੇਟ ਲੈਵਲ ਤੇ ਕੀ ਸੋਚਦੇ ਹੋ, ਉਹਦੇ 'ਚ ਕੌਣ ਠੀਕ ਹੈ ਤੁਹਾਡੇ ਲਈ। ਇੱਦਾਂ ਦੀ ਤਾਂ ਗੱਲ ਹੀ ਕੋਈ ਨਹੀਂ ਹੋ ਰਹੀ ਕਿ ਅਸੀਂ ਨਾਲ ਖੜਾਂਗੇ ਨਾਲ ਖੜਾਂਗੇ, ਉਹ ਵਿਚਾਰਾ ਚੱਕ ਕੇ ਸਮਾਨ ਆਪਣਾ ਸਤੌਜ ਚਲੇ ਜਾਊ, ਅਸੀਂ ਨਾਲ ਚਲੇ ਜਾਵਾਂਗੇ। ਕੀ ਖਟਣਾ ਇੱਥੇ, ਮਤਲਬ ਕੋਈ ਇੱਥੇ ਗੱਤਕਾ ਥੋੜ੍ਹੀ ਖੇਡਣਾ।
ਹਾਂ, ਵੈਸੇ ਡਾਕਟਰ ਸਾਹਿਬ, ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਜਿਹੜੇ ਸੁਪਰੀਮੋ ਨੇ ਆਪ ਦੇ Arvind Kejriwal ਦਰਮਿਆਨ ਕਿੱਥੇ ਖੜਾ ਹੈ ਮੈਟਰ? ਬੜੀ ਚਰਚਾ ਹੈ Punjab ਦੀ, ਅੱਡੀਆਂ ਚੁੱਕ ਚੁੱਕ ਲੋਕ ਇਸ ਗੱਲ ਨੂੰ ਉਤਾਵਲੇ ਨੇ ਕਿ ਕੋਈ ਕਨਸੋ ਮਿਲੇ। ਕੀ ਸਮਝਦੇ ਆਪਾਂ ਇਸ ਇਸ਼ੂ ਨੂੰ ਲੈ ਕੇ?
ਇੰਦਰ ਸਾਹਿਬ, ਮੈਟਰ ਬੜਾ ਸਿੰਪਲ ਹੈ ਜੀ। ਭਗਵੰਤ ਸਿੰਘ ਮਾਨ ਕਿਤੇ ਮੈਟਰ ਨਹੀਂ ਕਰਦੇ, ਇਹਨਾਂ ਨੂੰ ਤਾਂ ਉਹਨਾਂ ਨੇ ਯੂਜ਼ ਕੀਤਾ ਤੇ ਯੂਜ਼ ਕਰ ਰਹੇ ਨੇ। ਹੁਣ ਇਹ ਯੂਜ਼ ਹੋਣ ਤੋਂ ਥੋੜ੍ਹਾ ਜਿਹਾ ਮੁੱਕਰ ਗਏ, ਕਹਿੰਦੇ ਭਾਈ ਇੰਨੇ ਪੈਸੇ ਨਹੀਂ ਦੇ ਸਕਦੇ।
ਹੂੰ
ਅੱਜ Majithia ਸਾਹਿਬ ਨੇ ਦੁਬਾਰਾ ਕੀਤਾ ਹੈ ਕਿ ਗਿਆਰਾਂ ਸੌ ਮਤਲਬ ਸਾਢੇ ਗਿਆਰਾਂ ਸੌ ਕਰੋੜ ਲਗਭਗ, ਗਿਆਰਾਂ ਸੌ ਪਚਾਸੀ ਕਰੋੜ ਮਤਲਬ ਉਹ ਲੈ ਲਿਆ। ਮਤਲਬ ਥ੍ਰੀ ਪੁਆਇੰਟ ਏਟ ਫਾਈਵ ਤਾਂ ਪਹਿਲਾਂ ਹੀ, ਮਤਲਬ ਪੰਦਰਾਂ ਘੱਟ ਚਾਰ ਕਰੋੜ, ਚਾਰ ਸੌ ਕਰੋੜ, ਸੌਰੀ ਚਾਰ ਲੱਖ ਕਰੋੜ ਦਾ ਕਰਜ਼ਾ ਤਾਂ ਹੋ ਚੁੱਕਿਆ। ਮਤਲਬ ਪੰਦਰਾਂ ਸੌ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਤੱਕ ਤਾਂ ਕਰਜ਼ਾ ਲਿਆ ਜਾਂਦਾ ਹਰ ਮਹੀਨੇ।
ਹੂੰ ਹੂੰ ਜੀ।
ਹਾਲਾਤ ਕੀ ਹੈ ਸਾਡੀ? ਇਸ ਹਾਲਾਤ ਦੇ ਵਿੱਚ ਉਹ ਕਹਿ ਰਹੇ ਨੇ ਵੀ ਤੁਸੀਂ ਸਾਡੀ ਸਪਾਂਸਰ ਕਰੋ ਇਲੈਕਸ਼ਨ ਦਿੱਲੀ ਵਾਲੀ, ਖਰਚਾ ਉਹਦਾ ਚੱਕੋ ਆਪਣੇ ਸਿਰ ਤੇ। ਹੁਣ Bhagwant Mann ਵੀ ਕਿੱਥੋਂ ਲੈ ਆਵੇ ਉਹ ਖਰਚਾ?
ਹੂੰ
ਤਾਂ ਉਸ ਤਰ੍ਹਾਂ ਦੀ Punjab ਦੀ ਹਾਲਾਤ ਹੈ ਜਿਸ ਤਰੀਕੇ ਨਾਲ ਕੋਈ ਬੰਦਾ ਆਪਣਾ ਖੂਨ ਪੀ ਕੇ ਜਿਉ ਰਿਹਾ ਹੋਵੇ। ਮਤਲਬ ਜਿਹੜੀ Punjab ਦੀ ਐਗਜ਼ਿਸਟੈਂਸ ਹੈ ਉਹ ਇਸ ਤਰ੍ਹਾਂ ਦੀ ਹੈ ਹੁਣ ਕਿ ਅਸੀਂ ਖੁਦਕੁਸ਼ੀ ਮੋਡ ਦੇ ਵਿੱਚ ਹਾਂ, ਅਸੀਂ ਆਪਣਾ ਖੂਨ ਪੀ ਕੇ ਦਿਹਾੜੀਆਂ ਕੱਢ ਰਹੇ ਹਾਂ।
ਹੂੰ
ਮਤਲਬ ਇਹ ਪੋਜੀਸ਼ਨ ਹੈ। ਤਨਖਾਹਾਂ, ਪੈਨਸ਼ਨਾਂ, ਸਾਰਾ ਕੁਝ ਦੇਣ ਦੇ ਲਈ, ਔਰ ਨੌਨ ਜਿਹੜੀ ਪ੍ਰੋਡਕਟਿਵ ਸਪੈਂਡਿੰਗ ਹੈ ਉਹ ਮੇਰਾ ਖਿਆਲ ਹੈ ਵੀ ਦੁਨੀਆ 'ਚ ਕਿਤੇ ਨਹੀਂ ਹੈ ਜਿੰਨੀ ਅਸੀਂ ਸਿਕਿਉਰਿਟੀ 'ਤੇ ਕਰ ਰਹੇ ਹਾਂ। ਸੋ ਇਸ ਹਾਲਾਤ ਦੇ ਵਿੱਚ Bhagwant Mann ਨੂੰ ਉਹ ਯੂਜ਼ ਕਰ ਰਹੇ ਨੇ। ਹੁਣ ਉਹ ਯੂਜ਼ ਹੋਣ ਜੋਗਾ ਵੀ ਨਹੀਂ ਰਿਹਾ, ਮਤਲਬ ਪੋਜੀਸ਼ਨ ਇਹ ਹੋਈ ਹੋਈ। ਪਰ ਜਿਹੜਾ ਮਸਲਾ ਹੈ, ਮਸਲਾ ਇਹ ਖੜਾ ਹੈ ਵੀ ਕੀ ਇਹ BJP ਨੇ ਮਤਲਬ ਇੱਥੇ ਰੂਲ ਕਰਨਾ ਹੈ ਜਾਂ Aam Aadmi Party ਰਾਹੀਂ BJP ਨੇ ਰੂਲ ਕਰਨਾ ਹੈ।
ਹੂੰ
ਗੱਲ ਇੰਨੀ ਕੁ ਹੀ ਹੈ। ਹੈ ਉਹ ਵੀ ਉੱਥੇ ਇੱਕੋ ਹੀ ਧਿਰ, ਸਿਰਫ ਇਹ ਹੈ ਕਿ ਉਹਨਾਂ ਦਾ ਐਕਸਟੈਂਸ਼ਨ ਕਾਊਂਟਰ ਸੀਗਾ Aam Aadmi Party, ਉਹਨੂੰ ਉਹਨਾਂ ਨੇ ਬੰਦ ਕਰਨ ਦਾ ਫੈਸਲਾ ਕਰ ਲਿਆ ਦਿੱਲੀ 'ਚ। ਉਹ ਜਿਹੜੇ ਐਕਸਟੈਂਸ਼ਨ ਕਾਊਂਟਰ ਵਾਲੇ ਨੇ ਤੁਹਾਡੇ ਵਿਜੇ ਨਾਇਰ, ਲੱਲੇ ਭੱਬੇ ਜਿੰਨੇ ਫਿਰਦੇ ਨੇ, ਵੈਭਵ ਸ਼ੈਭਵ ਵਿੱਚ ਹੀ ਆਪਣੇ Kejriwal ਜੀ, ਇਹਨਾਂ ਨੂੰ ਉਹਨਾਂ ਨੇ ਕਹਿ ਦਿੱਤਾ ਵੀ ਤੁਹਾਡੀ ਤੱਪੜੀ ਚੱਕੋ ਆਪਣੀ, ਤੁਹਾਡਾ ਸਾਡੇ ਨਾਲ ਕੋਈ ਹੈ ਨਹੀਂ ਤਾਲੁਕ। ਤਾਂ ਹੀ ਇਹ ਚਿੱਠੀਆਂ ਲਿਖਦੇ ਨੇ ਕਦੇ ਆਰ ਐਸ ਐਸ ਨੂੰ, ਕਦੇ ਹੋਰ ਨੂੰ। Aam Aadmi Party ਦਾ ਤੁਸੀਂ ਔਕਾਤ ਦੇਖੋ ਕੀ ਹੈ ਕਿ ਹਰਿਆਣੇ ਦੇ ਵਿੱਚ ਇਹ ਵੀਡੀਓਜ਼ ਨੇ ਕਿ ਹਰਿਆਣੇ 'ਚ ਜੇ ਬੰਦੇ ਖੜੇ ਕਰਨਗੇ ਤਾਂ ਉਹਨੂੰ ਮਤਲਬ ਜਿਹੜੀ ਹੈ ਜ਼ਮਾਨਤ ਮਿਲ ਜੂਗੀ, ਔਰ ਜ਼ਮਾਨਤ ਮਿਲ ਜਾਂਦੀ ਹੈ ਤੀਜੇ ਦਿਨ।
ਹੂੰ ਜੀ।
ਠੀਕ, ਇਹ ਵੋਟ ਕਟੂਆ ਪਾਰਟੀ ਉਹਨਾਂ ਨੇ ਬਣਾਈ ਹੋਈ ਸੀਗੀ ਅਸਲ ਦੇ ਵਿੱਚ। ਹੁਣ ਕਾਂਗਰਸ ਰੀਸਰਜ ਹੋ ਰਹੀ ਹੈ ਦੁਬਾਰਾ। ਇਸ ਹਾਲਾਤ ਦੇ ਵਿੱਚ ਇਹ ਤਾਂ ਹੋਮ ਮਿਨਿਸਟਰੀ ਨੇ ਡਿਸਾਈਡ ਕਰਨਾ ਹੈ ਕਿ Bhagwant Mann ਨੂੰ ਰੱਖ ਕੇ ਉਹਨਾਂ ਨੇ ਗੌਰਮੈਂਟ ਚਲਾਉਣੀ ਹੈ ਜਾਂ ਕੋਈ ਹੋਰ ਸੀਐਮ ਬਣਾ ਕੇ ਚਲਾਉਣੀ ਹੈ। ਅਸਲ 'ਚ ਮਸਲਾ ਇਹ ਹੈ। ਸੋ ਪੰਨੂ ਸਾਹਿਬ ਹੁਣੀ ਬਾਰੇ ਕਿੱਥੇ ਮੈਟਰ ਕਰਦੇ ਨੇ? ਰਾਜ ਦਿੱਲੀ ਦਾ ਹੀ ਹੈ, ਚਾਹੇ ਉਹ Kejriwal ਰਾਹੀਂ ਹੋਵੇ, ਚਾਹੇ ਉਹ Amit Shah ਰਾਹੀਂ ਹੋਵੇ। ਇਹ ਸਾਡੀਆਂ ਪਾਰਟੀਆਂ ਦੀ ਦਸ਼ਾ ਦੇਖੋ ਇਹ ਹੈ ਕਿ ਇੱਕ ਦੂਜੇ ਤੋਂ ਚੋਰੀ ਭੱਜ ਭੱਜ ਕੇ ਜਾ ਜਾ ਕੇ ਉਹਨੂੰ ਦੱਸਦੇ ਨੇ, ਜਿਵੇਂ ਬਿੱਟੂ ਨੇ ਕਰਿਆ ਦੇਖੋ ਨਾ, ਜਦੋਂ ਉਹ ਥੋੜ੍ਹਾ ਜਿਹਾ ਇਸ਼ਾਰਾ ਕਰਦੇ ਨੇ ਮਾੜਾ ਜਿਹਾ, ਉਦੋਂ ਸਾਡੇ ਸਾਰੇ ਲੀਡਰ ਨੱਚਣ ਲੱਗ ਜਾਂਦੇ ਨੇ। ਤੁਸੀਂ ਦੇਖਿਆ ਜਿੰਨੀਆਂ ਸਿੱਖ ਜਥੇਬੰਦੀਆਂ ਜਦੋਂ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਸੀ ਕਿਸ ਤਰ੍ਹਾਂ ਭੱਜੇ ਗਏ ਉੱਥੇ ਨੂੰ, ਹੁਣ ਸਾਰੇ ਹੁਣ ਸਾਰੇ ਚੁੱਪ ਨੇ, ਕੋਈ ਕਿਸੇ ਮਸਲੇ ਤੇ ਨਹੀਂ ਬੋਲ ਰਿਹਾ।
ਹੂੰ ਹੂੰ ਰਾਹੁਲ ਗਾਂਧੀ ਦਾ ਜਿਹੜਾ ਨਿਸ਼ਾਨਾ ਸੀ, ਉਸ ਤੋਂ ਬਾਅਦ ਅਮਰੀਕਾ ਨੇ ਇੱਕ ਬਿਆਨ ਥੋਪਿਆ ਖੈਰ ਭਾਰਤ ਦੇ ਖਿਲਾਫ ਵੀ।
ਤਾਂ ਚਲੋ ਰਿਲੀਜੀਅਸ ਫਰੀਡਮ ਦੇ ਮਾਮਲੇ 'ਚ ਉਹਨੇ ਗੱਲ ਕਰੀ ਸੀਗੀ। ਮਤਲਬ ਮੈਂ ਗੱਲ ਕਰ ਰਿਹਾ ਕਿ ਸਾਡੇ ਜਿਹੜੀ ਇੰਡੀਪੈਂਡੈਂਟ ਲੀਡਰਸ਼ਿਪ ਜਿਹੜੀ Punjab ਦਾ ਹਿੱਤ ਸੋਚਦੀ ਹੋਵੇ, ਉਹ ਹੈ ਨਹੀਂ ਬਿਲਕੁਲ।
ਹੂੰ ਜੀ ਜੀ।
ਅਕਾਲੀ ਦਲ ਦੇ ਦੋਨੇ ਧੜੇ ਨੇ, ਉਹ ਕਹਿੰਦੇ ਨੇ ਇਹ ਵੀ BJP ਨਾਲ, ਉਹ ਵੀ BJP ਨਾਲ ਹੈ, ਦੋਨਾਂ ਨੂੰ BJP ਚਲਾ ਰਹੀ ਹੈ। ਸੋ ਸਾਡੇ ਇੰਡੀਪੈਂਡੈਂਟ ਥਿੰਕਿੰਗ ਵੀ ਨਹੀਂ ਹੈ, ਇੰਡੀਪੈਂਡੈਂਟ ਕਹਿ ਲਓ ਮਾਸ ਬੇਸ ਵੀ ਕਿਸੇ ਦਾ ਉਹਨਾਂ ਨਹੀਂ ਹੈ। ਜਿਨ੍ਹਾਂ ਕੋਲ ਥੋੜ੍ਹਾ ਥੋੜ੍ਹਾ ਹੈਗਾ ਉਹ ਆਪੋ ਆਪਣਾ ਇਲਾਕੇ ਦੇ ਵਿੱਚ ਉਸ ਤਰ੍ਹਾਂ ਦਾ ਕਬਜ਼ਾ ਕਰਕੇ, ਜਿਵੇਂ ਪੰਚਾਇਤ ਇਲੈਕਸ਼ਨਾਂ 'ਚ ਆਪਾਂ ਦੇਖ ਰਹੇ ਹਾਂ ਕੀ ਹੋ ਰਿਹਾ,
ਹੂੰ
ਲੋਕਲ ਲਠੈਤ ਨੇ, ਲੋਕਲ ਲੱਠ ਮਾਰ ਨੇ, ਜਾਂ ਉਹਨਾਂ ਨੂੰ ਕੋਈ ਲਫ਼ਜ਼ ਵਰਤ ਲਓ ਤੁਸੀਂ, ਉਹ ਥੋੜ੍ਹੇ ਮੋਟੇ ਲੋਕਲ ਥਾਣੇਦਾਰ ਪਟਵਾਰੀਆਂ ਨਾਲ ਰਲ ਰੁਲ ਕੇ ਉਹ ਰਾਜ ਕਰ ਰਹੇ ਨੇ ਅਸਲ ਦੇ ਵਿੱਚ। ਔਰ ਦੋ ਮਿੰਟ ਲੱਗਦੇ ਨੇ ਗੋਲੀ ਚੱਲਣ ਨੂੰ, ਦੇਖੋ ਨਾ। ਮਤਲਬ ਅਸੀਂ ਕਿਹਾ ਵੀ ਲਾਅ ਐਂਡ ਆਰਡਰ ਸਾਡਾ ਠੀਕ ਹੈ, ਹੁਣ ਆਹ ਜੋ ਕੁਝ ਮਤਲਬ ਫਿਰੋਜ਼ਪੁਰ 'ਚ ਹੋ ਰਿਹਾ ਹੈ, ਦੂਜੀ ਵਾਰੀ ਮੇਰੇ ਖਿਆਲ ਗੋਲੀ ਚੱਲ ਗਈ ਹੈ।
ਹੂੰ
ਸੋ ਇਹਦੇ ਵੱਲ ਕਿਸੇ ਦਾ
ਹੂੰ ਜੀ ਜੀ। ਅੱਜ ਕਾਗਜ਼ਾਂ ਦੀ ਪੜਤਾਲ ਸੀ, ਬਿਲਕੁਲ ਬਿਲਕੁਲ ਜੀ।
ਕਿਸੇ ਦਾ ਧਿਆਨ ਨਹੀਂ ਇਸ ਪਾਸੇ ਵੱਲ। ਇਹ ਅਸੀਂ ਅਨਾਰਕੀ ਦੀ ਦੌਰ 'ਚ ਅਸੀਂ ਆ ਗਏ ਹਾਂ, ਹੌਲੀ ਹੌਲੀ ਅਸੀਂ ਸਿਵਲ ਵਾਰ ਵੱਲ ਵਧ ਰਹੇ ਹਾਂ। ਪਰ ਇਹ ਲੀਡਰਸ਼ਿਪ ਬੇਕਾਰ,
ਹਾਂ ਜਦੋਂ ਜੀ ਬਿਲਕੁਲ, ਜਦੋਂ ਬੜਕਾਂ ਵੱਜਣ ਲੱਗ ਜਾਣ ਜਨਤਕ ਲਿਹਾਜ਼ ਤੇ ਤਾਂ ਤਾਂ ਮਾਹੌਲ ਬੜਾ ਖਤਰੇ ਵਾਲਾ ਮੰਨ ਨਹੀਂ ਸਕਦੇ ਹਾਂ। ਖੈਰ, Arvind Kejriwal ਹੋਰਾਂ ਨੇ ਅੱਜ ਇੱਕ ਬੜਕ ਭਾਜਪਾ ਪ੍ਰਤੀ ਵੀ ਮਾਰੀ ਜੀ ਦਿੱਲੀ ਤੋਂ। ਉਹਨਾਂ ਦਾ ਕਹਿਣਾ ਹੈ ਕਿ ਜੇ ਭਾਜਪਾ ਦੇ ਵਿੱਚ ਦਮ ਹੈ ਤਾਂ ਮਹਾਰਾਸ਼ਟਰ ਤੇ ਝਾਰਖੰਡ ਦੇ ਨਾਲ ਹੀ ਨਵੰਬਰ ਦੇ ਵਿੱਚ ਦਿੱਲੀ ਦੇ ਵਿੱਚ ਚੋਣਾਂ ਕਰਾ ਕੇ ਦਿਖਾਵੇ। ਉਹ ਕਹਿੰਦੇ ਮੈਂ ਮੰਨ ਜਾਵਾਂਗਾ ਭਾਜਪਾ ਨੂੰ, ਕਿਉਂਕਿ ਜਿਹੜੀਆਂ ਦਿੱਲੀ ਦੀਆਂ ਚੋਣਾਂ ਵੈਸੇ ਉੱਦਾਂ ਜਾ ਕੇ ਜਨਵਰੀ ਫਰਵਰੀ ਨੂੰ ਹੋਣ ਦੀ ਸੰਭਾਵਨਾ ਹੈ।
ਉਹ ਐਵੇਂ
ਇੱਦਾਂ ਦਾ ਉਹਨਾਂ ਨੇ ਉਹਨਾਂ ਵੀ ਇੱਕ ਬੜਕ ਮਾਰੀ ਹੈ ਜੀ।
ਭਿੰਡਰ ਸਾਹਿਬ ਐਵੇਂ ਹੀ ਹੈ। ਅਸਲ 'ਚ ਗੱਲ ਇਹ ਹੈ ਕਿ ਇਹ ਲੋਕ ਨੇ ਨਾ ਜਿਹੜੇ ਅਸਲ ਦੇ ਵਿੱਚ, ਇਹਨਾਂ ਦਾ ਦੇਸ਼ ਹਿੱਤ ਦੇ ਨਾਲ ਕੋਈ ਸੰਬੰਧ ਨਹੀਂ, ਨਾ ਇਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਕੋਈ ਪਤਾ ਹੈ। ਇਹ ਤਾਂ ਆਪਣੇ ਆਪਣੇ ਸੁੱਖ ਸਹੂਲਤਾਂ, ਕਿਉਂਕਿ ਸਿਆਸਤ ਦੇ ਵਿੱਚ ਇੱਕ ਪੋਜੀਸ਼ਨ ਇਹ ਬਣ ਗਈ ਹੈ ਕਿ ਸਿਆਸਤ ਦੇ ਜੇ ਤੁਹਾਡਾ ਕਬਜ਼ਾ ਹੈ ਸਿਆਸੀ ਸੋਰਸਸ ਦੇ ਉੱਪਰ, ਤਾਂ ਤੁਹਾਨੂੰ ਪੁੱਛਣ ਵਾਲਾ ਕੋਈ ਨਹੀਂ। ਕੋਰਟਾਂ ਵੀ ਹੁਣ ਵਿਚਾਰੀਆਂ ਪਿੱਛੇ ਹਟ ਗਈਆਂ ਨੇ।
ਹੂੰ ਹੂੰ
ਮਤਲਬ ਲੁੱਟਣ ਦਾ ਸਭ ਤੋਂ ਵਧੀਆ ਸਾਧਨ ਹੈ ਕਿ ਤੁਹਾਡੇ ਕੋਲ ਸਿਆਸੀ ਸੱਤਾ ਹੋਵੇ, ਤੁਸੀਂ ਜੋ ਮਰਜ਼ੀ ਲੁੱਟ ਲਓ।
ਅਸਲ 'ਚ ਉਹਦੇ ਪਿੱਛੇ ਪਏ ਹੋਏ ਨੇ ਸਾਰੇ ਦੇ ਸਾਰੇ। ਕੋਈ ਕਿਸੇ ਦਾ ਇਹਨਾਂ ਦਾ ਨਾਂ ਦੇਖੋ ਨਾ, ਮਤਲਬ ਸਵੇਰੇ ਬੰਦਾ ਹੋਰ ਪਾਰਟੀ 'ਚ ਹੁੰਦਾ, ਦੁਪਹਿਰੇ ਹੋਰ ਪਾਰਟੀ 'ਚ ਹੁੰਦਾ, ਸ਼ਾਮ ਨੂੰ ਹੋਰ 'ਚ ਹੋ ਜਾਂਦਾ। ਪੋਜੀਸ਼ਨ ਤਾਂ ਇਹ ਹੋਈ ਹੋਈ ਹੈ। ਔਰ ਆਮ ਲੋਕ ਨੇ ਜਿਹੜੇ ਉਹ ਬਹੁਤ ਸਤੇ ਹੋਏ ਨੇ ਇਸ ਗੱਲੋਂ। ਇਹ ਮੈਂ ਤੁਹਾਨੂੰ ਦੱਸਦਾ ਕਿ ਕਿਤੇ ਇਹ ਲਾਵਾ ਜਦੋਂ ਫੁੱਟਿਆ ਨਾ ਤਾਂ ਪਤਾ ਹੀ ਨਹੀਂ ਲੱਗਣਾ ਵੀ ਕੀ ਹੋ ਗਿਆ, ਕਿਉਂਕਿ ਯੂਥ ਬੜਾ ਬੇਰੁਜ਼ਗਾਰ ਹੈ, ਲੋਕ ਲੋਕ ਟੈਕਸਾਂ ਦੇ ਮਾਰੇ ਹੋਏ ਨੇ।
ਹੂੰ
ਤੁਸੀਂ ਸੜਕ ਦੇ ਉੱਪਰ ਨਾ ਕਿਤੇ ਨਾਰੀਅਲ ਖਰੀਦੋ, ਉਹਦੇ ਚੋਂ ਵੀ ਮਤਲਬ ਅਠਾਈ ਪਰਸੈਂਟ ਜੀ ਐਸ ਟੀ ਲੱਗ ਜਾਂਦਾ ਹੈ। ਮਤਲਬ ਹਾਲਾਤ ਹੈ ਜਿਹੜੀ ਗਰਾਊਂਡ ਪੱਧਰ ਤੇ ਹਾਲਾਤ ਬਹੁਤ ਮਾੜੀ ਹੁੰਦੀ ਜਾ ਰਹੀ ਹੈ।
ਹੂੰ ਜੀ
ਸਿਆਸਤਦਾਨ ਸਾਰੀਆਂ ਚੀਜ਼ਾਂ ਆਪਣੇ ਹੱਥ 'ਚ ਇਕੱਠੀ ਕਰ ਰਹੇ ਨੇ, ਪਾਵਰ ਵੀ, ਸੱਤਾ ਵੀ, ਸਾਧਨ ਵੀ, ਸਾਰੇ ਦੇ ਸਾਰੇ। ਸਿਕਿਉਰਟੀਆਂ ਆਲੇ ਦੁਆਲੇ ਲੱਗੀਆਂ ਹੋਈਆਂ ਨੇ, ਮਤਲਬ ਡੀ ਜੀ ਪੀ ਤੁਰੇ ਫਿਰਦੇ ਨੇ, ਮਤਲਬ ਤੁਸੀਂ ਦੇਖੋ ਨਾ ਸਿਕਿਉਰਟੀਆਂ ਦੇ ਵਿੱਚ, ਤੇ ਗਰਾਊਂਡ ਲੈਵਲ ਤੇ ਆਮ ਬੰਦੇ ਦੇ ਲਈ ਸਿਕਿਉਰਿਟੀ ਕੋਈ ਨਹੀਂ ਹੈ। ਸੋ ਉਹਦੇ 'ਚ ਜੋ ਮਰਜ਼ੀ ਫੜਾਂ ਮਾਰੀ ਜਾਣ ਕਿ ਜੇ ਅਸੀਂ BJP ਨੂੰ ਐਂ ਕਰ ਦਾਂਗੇ, ਤਾਂ ਬਿਲਕੁਲ ਉੱਦਾਂ ਦਾ ਜਿਵੇਂ ਉਹ ਭਲਵਾਨ ਨਹੀਂ ਹੁੰਦੇ ਡਬਲਿਊ ਡਬਲਿਊ ਐਫ ਦੇ ਵਿੱਚ ਕਿ ਇੱਕ ਲਲਕਾਰਾ ਮਾਰਦਾ, ਫਿਰ ਦੂਆ ਮਾਰਦਾ, ਜਨਤਾ ਟਿਕਟਾਂ ਲੈ ਲੈ ਦੇਖੀ ਜਾਂਦੀ ਹੈ।
ਹੂੰ
ਉੱਦਾਂ ਦਾ ਸ਼ੋਅ ਚੱਲ ਰਿਹਾ ਸਿਆਸਤ ਦੇ ਵਿੱਚ, ਔਰ ਉਹ ਵਿਕਦਾ ਕਿਉਂਕਿ ਅਸੀਂ ਲੋਕ ਖਰੀਦਦੇ ਹਾਂ, ਅਸੀਂ ਵੀ ਐਂਟਰਟੇਨਮੈਂਟ ਉਹਦੇ ਚੋਂ ਭਾਲਦੇ ਹਾਂ ਕਿ ਉਹਨੇ ਇੱਦਾਂ ਕਹਿ ਦਿੱਤਾ, ਉਹਨੇ ਅੱਗਿਓਂ ਇਹ ਕਹਿ ਦਿੱਤਾ।
ਹੂੰ
ਮਤਲਬ ਇਹਦਾ ਮਤਲਬ ਕੀ ਹੈ ਨਾ, ਨਵੰਬਰ 'ਚ ਹੋ ਜਾਵੇ ਇਲੈਕਸ਼ਨ, ਦਸੰਬਰ 'ਚ ਹੋ ਜਾਵੇ, ਨਵੰਬਰ ਅਪ੍ਰੈਲ 'ਚ ਹੋ ਜਾਵੇ, ਮਤਲਬ ਤੁਸੀਂ ਪਿਛਲੇ ਦਸ ਸਾਲਾਂ 'ਚ ਕੀਤਾ ਕੀ ਹੈ?
ਹੂੰ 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 ਜੀ ਬਿਲਕੁਲ।
ਤਾਂ ਮਾਰਨ ਤੋਂ ਬਿਨਾਂ ਮੀਡੀਆ ਦੇ ਵਿੱਚ ਇਹ ਕੋਰਟ ਕਹਿ ਰਹੀ ਹੈ ਕਿ ਤੁਸੀਂ ਮੀਡੀਆ ਤੇ ਤਾਂ ਖਰਚਾ ਕਰ ਰਹੇ ਹੋ, ਪੁਲਾਂ ਤੇ ਖਰਚਾ ਨਹੀਂ ਕਰ ਸਕਦੇ।
ਹੂੰ
ਹਨਾ, ਉਹਨਾਂ ਨੇ ਕਿਹਾ ਕਿ ਉੱਥੋਂ ਕੱਢ ਕੇ ਇੱਧਰ ਲਾ ਦਿਓ ਪੈਸੇ। ਸਾਡੇ ਉਹੀ ਪੋਜੀਸ਼ਨ ਹੈ, ਕਰਜ਼ਾ ਅਸੀਂ ਲੈ ਰਹੇ ਹਾਂ, ਹਜ਼ਾਰਾਂ ਕਰੋੜ ਕਰਜ਼ਾ ਪਰ ਮੰਥ ਅਸੀਂ ਲੈ ਰਹੇ ਹਾਂ, ਐਡਵਰਟਾਈਜ਼ਮੈਂਟ ਨਹੀਂ ਘੱਟ ਹੋ ਰਹੀ, ਸਮਝੋ ਨਾ।
ਹੂੰ
ਤੋ ਇਹ ਬਿਲਕੁਲ ਹੋਰ ਤਰ੍ਹਾਂ ਦੀ ਖੇਡ ਚੱਲ ਰਹੀ ਹੈ। ਪਰ ਮੇਰਾ ਖਿਆਲ ਇਹ ਹੈ
ਯਾਨੀ ਕਿ ਇਸ ਮੋੜ ਉੱਤੇ ਹਰ Punjabi ਜੀ
ਮੇਰਾ ਖਿਆਲ ਇਹ ਹੈ ਕਿ ਸਾਡਾ ਯੂਥ ਤਾਂ ਸੱਚਾ ਹੀ ਭੱਜ ਰਿਹਾ ਹੈ, ਕਿਉਂਕਿ ਉਹਨਾਂ ਨੂੰ ਤਾਂ ਦਿਖ ਰਿਹਾ ਹੈ ਕਿ ਇੱਥੇ ਫਿਊਚਰ ਨਹੀਂ ਹੈ ਭਾਈ। ਪਰ ਕਿਉਂਕਿ ਇੱਕ ਵੈਕਿਊਮ ਨਹੀਂ ਰਹਿੰਦਾ ਭਿੰਡਰ ਸਾਹਿਬ ਕਿਤੇ ਵੀ, ਇੱਕ ਜਗ੍ਹਾ ਤੋਂ ਲੋਕ ਜਾਣਗੇ, ਦੂਜੀ ਤਰ੍ਹਾਂ ਦੇ ਲੋਕ ਆ ਜਾਣਗੇ। ਔਰ ਅਕਸਰ ਦੇਖਿਆ ਗਿਆ ਹੈ ਕਿ ਚੰਗੇ ਚਲੇ ਜਾਂਦੇ ਨੇ, ਉਹਦੀ ਜਗ੍ਹਾ ਮਾੜੀ ਰਿਪਲੇਸਮੈਂਟ ਆ ਜਾਂਦੀ ਹੈ।
ਹੂੰ
ਸੋ ਇਹ ਖਿੱਤਾ ਜਿਹੜਾ ਕਿਸੇ ਟਾਈਮ ਮਤਲਬ ਸਪਤ ਸਿੰਧੂ ਦੇ ਤੌਰ ਤੇ, ਪੰਜ ਆਬ ਦੇ ਤੌਰ ਤੇ, ਜਾਂ ਜਿੱਥੇ ਨੂੰ ਦੁਨੀਆ ਭੱਜੀ ਆਉਂਦੀ ਸੀ, ਸਿਕੰਦਰ ਵਰਗੇ ਭੱਜੇ ਤਾਂ ਆਉਂਦੇ ਸੀ ਕਿਉਂਕਿ ਇੱਥੇ ਸਾਧਨ ਸੀ, ਇੱਥੇ ਜ਼ਮੀਨ ਸੀ, ਇੱਥੇ ਖੇਤੀ ਸੀ, ਇੱਥੇ ਪਸ਼ੂ ਧਨ ਸੀ, ਬੜਾ ਕੁਛ ਸੀਗਾ ਇੱਥੇ, ਮਤਲਬ ਸੋਨੇ ਦੀ ਚਿੜੀ ਭਾਰਤ ਨੂੰ ਹੈ, ਤਾਂ ਭੱਜੇ ਆਉਂਦੇ ਸੀ।
ਹੂੰ
ਹੁਣ ਭੁੱਖ ਨੰਗ ਹੈ ਜਿਹੜੀ, ਹੁਣ ਭੁੱਖੇ ਨੰਗੇ ਆਉਣਗੇ। ਸੋ ਸੋ ਇਹ ਸਾਡੀ ਲੀਡਰਸ਼ਿਪ ਦਾ ਮਤਲਬ ਜਾਗਣ ਨਹੀਂ ਤਾਂ ਫਿਰ ਇਹਨਾਂ ਨੂੰ ਪਾਸੇ ਕਰਕੇ ਹੋਰ ਲੀਡਰਸ਼ਿਪ ਆ ਜਾਊਗੀ। ਅਦਰਵਾਈਜ਼ ਇਹ ਹੈ ਵੀ ਬਿਲਕੁਲ ਕੰਢਿਆਂ ਤੱਕ ਭਰਿਆ ਹੋਇਆ ਸਬਰ ਦਾ ਪਿਆਲਾ ਲੋਕਾਂ ਦਾ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਮੁਲਾਜ਼ਮ ਨੇ। ਪਰ ਸਾਡੇ ਇਹ ਵੀ ਲੀਡਰਸ਼ਿਪ ਹੈ ਜਿਹੜੀ ਉਹ ਟਵੀਟਾਂ 'ਚ ਉਲਝੀ ਹੋਈ ਹੈ ਕਿ ਅਸੀਂ ਖੜ੍ਹੇ ਹਾਂ, ਅਸੀਂ ਡਟੇ ਹੋਏ ਹਾਂ, ਅਸੀਂ ਸਾਡੀ ਮੁੱਛ ਤੋਂ ਵੱਡੀ ਹੈ, ਅਸੀਂ ਚੱਕ ਦਾਂਗੇ। ਮਤਲਬ ਕੋਈ ਮਤਲਬ ਥੋੜ੍ਹੀ ਹੈ, ਇਹ ਛਿੰਝ ਥੋੜ੍ਹਾ ਹੈ ਇੱਥੇ ਥਾਪੀਆਂ ਮਾਰ ਮਾਰ ਕੇ ਘੁਲੀ ਜਾਣਾ।
ਹੂੰ ਜੀ ਜੀ ਬਿਲਕੁਲ।
ਡਾਕਟਰ ਸਾਹਿਬ, ਜਿਵੇਂ ਜ਼ਿਕਰ ਹੀ ਤੁਸੀਂ ਕਰ ਰਹੇ ਸੀ ਕਿ ਮਾਫੀਆ ਰਾਜ, ਖੈਰ ਦੇਖਦੇ ਹਾਂ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ ਲਗਾਤਾਰ ਦਸ ਸਾਲ, ਤਾਂ ਕਾਂਗਰਸ ਵੱਲੋਂ ਵੱਡੇ ਪੱਧਰ ਉੱਤੇ ਕਈ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਗਏ ਕਿ ਮਾਫੀਆ ਰਾਜ ਨੂੰ ਹਟਾਓ, ਸੱਤਾ ਤਬਦੀਲੀ ਹੋਣੀ ਚਾਹੀਦੀ, ਉਹ ਹੋ ਗਈ। ਉਸ ਤੋਂ ਬਾਅਦ ਫਿਰ ਆਪ ਨੇ ਅਜਿਹਾ ਬਹੁਤ ਕੁਛ ਸਾਹਮਣੇ ਲਿਆਂਦਾ ਕਿ ਸੱਤਾ ਹਟਾਓ, ਮਾਫੀਆ ਰਾਜ ਨੂੰ ਹਟਾਇਆ ਜਾਏ। ਅਜਿਹੇ ਸਾਰੇ ਦੋ ਤਿੰਨ ਰਾਜ ਪਹਿਲਾਂ ਹਟੇ ਜਿਹਦੇ ਵਿੱਚ ਇਲਜ਼ਾਮ ਜਿਨ੍ਹਾਂ ਤੇ ਲੱਗਦੇ ਸੀ ਮਾਫੀਆ ਰਾਜ ਵਾਲੇ, ਮਾਫੀਆ ਗਰੋਹ ਵਾਲੇ, ਤੇ ਹੁਣ ਫਿਰ ਸਾਰਾ ਕੁਛ ਫਿਰ ਉਹੀ ਧਿਰਾਂ ਜਿਹੜੀਆਂ ਪੁਰਾਣੀਆਂ ਨੇ ਜਿਨ੍ਹਾਂ ਉੱਤੇ ਇਲਜ਼ਾਮ ਲੱਗਦੇ ਰਹੇ, ਹੁਣ ਇਸ ਜਿਹੜੀ ਸੱਤਾ ਉੱਤੇ ਵੀ ਕਿ ਇਹ ਮਾਫੀਆ ਰਾਜ ਨੂੰ ਹਟਾਓ, ਇਹ ਤਾਂ ਹੀ Punjab ਬਚੇਗਾ। ਕੀ Punjab ਵਾਕਈ ਇਹ ਮਾਫੀਆ ਰਾਜ ਦੀ ਚੁੰਗਲ ਦੇ ਵਿੱਚ ਫਸ ਚੁੱਕਾ ਹੈ ਕਿ ਸਰਕਾਰਾਂ ਜਿਨ੍ਹਾਂ ਦੀਆਂ ਮਰਜ਼ੀ ਆਉਣ, ਧਿਰਾਂ ਜਿਹੜੀਆਂ ਮਰਜ਼ੀ ਹੋਣ, ਸਿਆਸੀ ਧਿਰਾਂ, ਤੇ ਮਾਫੀਆ ਰਾਜ ਦਾ ਝੰਡਾ ਜਿਹੜਾ ਉਹ ਝੂਲਦਾ ਰਹਿੰਦਾ ਆਪਣੀ
ਭਿੰਡਰ ਸਾਹਿਬ, ਜਿਹੜੇ ਜਿਹੜੇ ਲੋਕ ਕਹਿੰਦੇ ਨਾ ਵੀ ਇਹਨੂੰ ਹਟਾ ਕੇ ਸਾਨੂੰ ਇੱਥੇ ਲਾਓ, ਬੇਸਿਕਲੀ ਉਹ ਚਾਹੁੰਦੇ ਹੁੰਦੇ ਨੇ ਵੀ ਅਸੀਂ ਇਹ ਕੰਮ ਕਰਨਾ।
ਥਾਂ ਦੇ ਵਿੱਚ? ਹੂੰ ਜੀ ਜੀ।
ਮਾਫੀਆ ਹੀ ਇਹ ਬੇਸਿਕਲੀ ਮਾਫੀਆ ਦੇ ਜਮੂਰੇ ਨੇ ਸਾਰੇ ਦੇ ਸਾਰੇ, ਉਹੀ ਫੰਡਿੰਗ ਕਰਦੇ ਨੇ ਲੋਕ, ਉਹੀ ਦੇਖ ਲੈਂਦੇ ਨੇ ਕਿ ਇਹ ਲੀਡਰਸ਼ਿਪ ਤੋਂ ਲੋਕ ਅੱਕ ਗਏ ਨੇ, ਹੁਣ ਇਹਨੂੰ ਪਾਸੇ ਕਰਕੇ ਹੋਰ ਨੂੰ ਲੈ ਆਓ, ਜਿਸ ਤਰ੍ਹਾਂ ਕਾਰਪੋਰੇਟ ਵਰਲਡ ਕਰਦਾ। ਤੁਸੀਂ ਦੇਖਿਆ ਹੋਣਾ ਕਿ ਅੰਨਾ ਹਜ਼ਾਰੇ ਦੀ ਐਜੀਟੇਸ਼ਨ ਚੱਲੀ, ਉਹ ਮੈਨੂਫੈਕਚਰਡ ਪ੍ਰੋਟੈਸਟ ਸੀਗਾ ਮਨਮੋਹਨ ਸਿੰਘ ਦੀ ਗਵਰਨਮੈਂਟ ਦੇ ਖਿਲਾਫ,
ਹੂੰ ਜੀ।
ਉਹਦੇ ਸਿਰ ਤੇ ਚੜ੍ਹ ਕੇ BJP ਚੱਲ ਕੇ ਆਈ। ਉਹਦੀ ਫੰਡਿੰਗ ਕਿੱਥੋਂ ਸੀ? ਸਾਰੇ ਦਾ ਸਾਰਾ ਗੋਦੀ ਮੀਡੀਆ ਜਿਹੜਾ ਅੱਜ ਉਹ ਰਾਮਲੀਲਾ ਗਰਾਊਂਡ 'ਚ ਬੈਠਾ ਸੀ ਉਸ ਟਾਈਮ, ਉਹਦੇ ਚੋਂ ਨਿਕਲੇ ਆਪਣੇ Kejriwal ਹੋਰੀਂ। ਜਦੋਂ ਇਹ ਹੋ ਜਾਂਦੇ ਨੇ, ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਸੇਲਜ਼ਮੈਨ ਸਾਡਾ ਮਾਲ ਵਧੀਆ ਨਹੀਂ ਵੇਚ ਸਕਦਾ, ਉਹ ਨਵਾਂ ਸੇਲਜ਼ਮੈਨ ਖੜਾ ਕਰ ਲੈਂਦੇ ਨੇ।
ਹੂੰ
ਪਰ ਉਹ ਸੇਲਜ਼ਮੈਨ ਇਹੀ ਕਹਿੰਦਾ ਕਿ ਜੀ ਮਾਫੀਆ ਮੈਂ ਇਹਨੂੰ ਹਟਾ ਦੂੰਗਾ। ਮਾਫੀਆ ਦੇ ਤਾਂ ਫੰਡ ਉਹਨਾਂ ਦੀ ਤਾਂ ਫੰਡਿੰਗ ਨਾਲ ਆਏ ਹੁੰਦੇ ਨੇ। ਕੈਪਟਨ ਸਾਹਿਬ ਨੇ ਗੁਟਕਾ ਹੱਥ 'ਚ ਫੜ ਕੇ ਸਹੁੰ ਖਾਧੀ ਸੀ,
ਹੂੰ ਜੀ।
ਪਰ ਅਮਰਿੰਦਰ ਸਿੰਘ ਕੋਈ ਸਧਾਰਨ ਲੀਡਰ ਨਹੀਂ, ਦਮਦਾਰ ਲੀਡਰ ਸੀ। ਮਤਲਬ ਇਹ ਤਾਂ ਅਜੇ ਕੁਝ ਵੀ ਨਹੀਂ ਹੈਗੇ Aam Aadmi Party ਵਾਲੇ ਤਾਂ, ਉਹ ਮਤਲਬ ਪੁਰਾਣਾ ਚਲੋ ਇਹ ਹੈ ਵੀ ਉਹਨੂੰ ਆਉਂਦਾ ਸੀ ਐਡਮਿਨਿਸਟ੍ਰੇਸ਼ਨ ਚਲਾਉਣਾ ਘੱਟੋ ਘੱਟ।
ਹੂੰ
ਕੀ ਹੋਇਆ? ਥੋੜ੍ਹੀ ਦੇਰ 'ਚ ਹੀ ਸੌਦੇਬਾਜ਼ੀਆਂ ਹੋ ਗਈਆਂ, ਥੋੜ੍ਹੀ ਦੇਰ 'ਚ ਹੀ ਰੰਗ ਬਦਲ ਗਏ ਸਾਰੇ। ਔਰ ਉਹ BJP ਦੇ ਖਿਲਾਫ ਕਹਿੰਦੇ ਜੀ ਮੋਦੀ ਰੱਥ ਰੋਕਦਾ ਲੋੜ ਤੇ ਅਖੀਰ BJP 'ਚ ਹੀ ਚਲੇ ਗਏ। ਸੋ ਇਹ ਸਾਡੇ ਨਾ ਇੱਥੇ ਇੱਕ ਪ੍ਰੋਫੈਸਰ ਹੁੰਦੇ ਸੀ, ਉਹਨਾਂ ਨੇ ਇੱਕ ਵਾਰ ਬੜਾ ਲਫ਼ਜ਼ ਵਧੀਆ ਵਰਤਿਆ ਸੀ, ਉਹ ਕਹਿੰਦੇ ਜਮਹੂਰੀਅਤ ਨਹੀਂ ਹੈ ਸਾਡੇ ਇੱਥੇ, ਇਹ ਜਮਹੂਰੀਅਤ ਹੈ। ਅਸਲ ਦੇ ਵਿੱਚ ਕਾਰਪੋਰੇਟਾਂ ਦੇ, ਮਾਫੀਆ ਦੇ ਜਾਂ ਆਰਗੇਨਾਈਜ਼ਡ ਕ੍ਰਾਈਮ ਦੇ ਜਮੂਰੇ ਨੇ ਅਸਲ 'ਚ ਇਹ। ਜਿਸ ਤਰ੍ਹਾਂ ਜਮੂਰੇ ਨੂੰ ਮਦਾਰੀ ਨਚਾਉਂਦਾ ਉਵੇਂ ਉਹ ਨੱਚਦਾ। ਕੋਈ ਪਾਲਿਸੀਆਂ 'ਚ ਨਹੀਂ ਫਰਕ ਪਿਆ। ਸਾਨੂੰ ਇਹ ਕਹਿੰਦੇ ਸੀ ਜੀ ਵੀਆਈਪੀ ਕਲਚਰ ਖਤਮ ਕਰ ਦਾਂਗੇ, ਦੁੱਗਣਾ ਹੋ ਗਿਆ ਪਹਿਲਾਂ ਨਾਲੋਂ।
ਤੁਸੀਂ ਦੇਖੋ ਨਾ, ਕੋਈ ਗੱਲ ਰੁਕੀ ਹੈ ਕੋਈ?
ਹੂੰ
ਇਹਦਾ ਮਤਲਬ ਇਹ ਹੈ, ਦੇਖੋ ਕੰਵਰ ਵਿਜੇ ਪ੍ਰਤਾਪ ਨੇ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਕਿਹਾ ਕਿ ਮੈਂ ਕਦ ਤੋਂ ਦੇਖ ਰਿਹਾ, ਤਿੰਨੇ ਸਰਕਾਰਾਂ ਮੈਂ ਦੇਖੀਆਂ ਨੇ, ਤਿੰਨਾਂ ਪਾਰਟੀਆਂ ਦੀਆਂ, ਫੈਸਲੇ ਮਾਫੀਆ ਕਰਦਾ। ਪਰ ਉਹ ਮਾਫੀਆ ਕੌਣ ਹੈ? ਅਸੀਂ ਕਈ ਵਾਰੀ ਸਮਝਦੇ ਹਾਂ ਵੀ ਸ਼ਾਇਦ ਕਿਤੇ ਲੁਕਿਆ ਹੋਰ ਕਿਤੇ ਉਹ ਬੈਠਾ ਹੋਣਾ। ਪਰ ਸਾਡੀ ਉਹ ਬਿਊਰੋਕ੍ਰੇਸੀ ਪੁਲਿਸ ਉਹਦੇ ਨਾਲ ਰਲੀ ਹੋਈ ਹੈ।
ਹੂੰ
ਤੁਸੀਂ ਉਹਦਾ ਅਸਲੀ ਰੂਪ ਦੇਖਣਾ ਹੋਵੇ ਤਾਂ ਇੱਕ ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਸੀਗੀ ਕਿ ਜਿਹੜੀਆਂ ਪ੍ਰਾਪਰਟੀਆਂ ਨਜਾਇਜ਼ ਬਣਾਈਆਂ ਗਈਆਂ ਨੇ ਚੰਡੀਗੜ੍ਹ ਤੇ ਉਹਦੀ ਪੈਰੀਫੇਰੀ ਦੇ ਵਿੱਚ, ਉਹਦੇ ਲਈ ਇੱਕ ਕਮਿਸ਼ਨ ਬਣਿਆ ਸੀ।
ਜੀ ਜੀ।
ਉਹ ਰਿਪੋਰਟ ਨੂੰ ਹੱਥ ਨਹੀਂ ਕੋਈ ਲਾਉਂਦਾ। ਉਹ 'ਚ ਸਾਡੀ ਸਾਰੀ ਬਿਊਰੋਕ੍ਰੇਸੀ, ਸਾਰੇ ਪੁਲਿਸ ਵਾਲੇ ਸਭ ਦੇ ਸਭ ਉਹਦੇ 'ਚ ਆ ਜਾਂਦੇ ਨੇ ਕਿ ਇਹ ਪ੍ਰਾਪਰਟੀਆਂ ਬਣ ਕਿਵੇਂ ਗਈਆਂ ਤਨਖਾਹਾਂ ਨਾਲ ਉੱਥੇ ਨਹੀਂ।
ਹੂੰ
ਦੋ ਮਿੰਟਾਂ 'ਚ ਉਹ ਗੱਲ ਸਾਹਮਣੇ ਆ ਜਾਂਦੀ ਹੈ। ਮਾਫੀਆ ਕੋਈ ਬਾਹਰੋਂ ਨਹੀਂ ਆ ਰਿਹਾ, ਮਤਲਬ ਕੋਈ ਇੱਥੇ ਕੋਈ ਇੱਦਾਂ ਨਹੀਂ ਜਿਵੇਂ ਆਪਾਂ ਸੋਚਦੇ ਹਾਂ ਵੀ ਐਸਕੋਬਾਰ ਸੀਗਾ ਵੀ ਉੱਥੇ ਫੋਰਨ ਤੋਂ ਆਉਂਦੇ ਨੇ, ਉਹਨਾਂ ਨਾਲ ਤਾਂ ਸੰਬੰਧ ਬਣ ਜਾਂਦੇ ਨੇ। ਪਰ ਸਾਡੇ ਲਾਰਜ ਇਹ ਆਰਗੇਨਾਈਜ਼ਡ ਕ੍ਰਾਈਮ ਦਾ ਤੇ ਆਰਗੇਨਾਈਜ਼ਡ ਜਿਹੜੀ ਡੀਪ ਸਟੇਟ ਹੈ ਉਹਦਾ ਰਾਜ ਹੈ, ਅਫਗਾਨਿਸਤਾਨ ਤੋਂ ਲੈ ਕੇ ਪਾਕਿਸਤਾਨ ਤੋਂ ਲੈ ਕੇ ਸਾਡੇ ਇੱਥੇ ਤੱਕ।
ਹੂੰ
ਬੰਗਲਾਦੇਸ਼ ਆਪਣੇ ਸਾਹਮਣੇ ਦੇਖੋ ਨਾ, ਉਹਨੇ ਥੋੜ੍ਹੀ ਜਿਹੀ ਜਗ੍ਹਾ ਮੰਗੀ, ਉਹਨੇ ਨਹੀਂ ਦਿੱਤੀ, ਉਹਨੇ ਹਸੀਨਾ ਨੂੰ ਉਲਟਾ ਕੇ ਪਾਸੇ ਮਾਰਿਆ। ਸੋ ਇਹ ਉਹਨਾਂ ਦੇ ਸਿਰ ਤੇ ਬੈਠੇ ਨੇ, ਉਹਨਾਂ ਨਾਲ ਕੀ ਲੜਨਗੇ?
ਹੂੰ ਹੂੰ
ਇਹ ਸਮਝਣ ਵਾਲੀ ਗੱਲ ਇਹ ਹੈ, ਇਹ ਆਮ ਲੋਕਾਂ ਦੇ ਸਮਝਣ ਵਾਲੀ ਗੱਲ ਹੈ। ਜਿਹੜਾ ਅਸੀਂ ਸੋਚਦੇ ਹਾਂ ਵੀ ਕੋਈ ਮਸੀਹਾ ਇਸ ਤਰ੍ਹਾਂ ਆਊਗਾ ਹੈਲੀਕਾਪਟਰ ਤੇ ਚੜ੍ਹ ਕੇ, ਉਹ ਇੱਦਾਂ ਕਰ ਦਊਗਾ, ਗਰੰਟੀਆਂ ਦੇ ਦਊਗਾ। ਪਹਿਲਾਂ ਵਾਅਦੇ ਹੁੰਦੇ ਸੀ, ਹੁਣ ਗਰੰਟੀਆਂ ਹੋਣ ਲੱਗ ਗਈਆਂ ਵੀ ਅਸੀਂ ਇੱਦਾਂ ਕਰ ਦਾਂਗੇ। ਇਹ ਸੇਲਜ਼ਮੈਨ ਨੇ, ਉਹਨਾਂ ਉਹੀ ਮਾਲ ਵੇਚਣ ਆਉਂਦੇ ਨੇ, ਪਰ ਉਹੀ ਪੁਰਾਣਾ ਮਾਲ ਹੈ, ਅਸੀਂ ਖਰੀਦ ਲੈਂਦੇ ਹਾਂ ਕਮਲੇ ਹੋ ਕੇ। ਸੋ ਇਹ ਲੋਕ ਜਿੰਨੀ ਦੇਰ, ਪਹਿਲੀ ਗੱਲ ਤਾਂ ਜਿਹੜੀ ਸਾਡੀ ਹੈ ਨਾ ਲਾਲਚ ਛੋਟਾ ਮੋਟਾ ਵੀ ਬਿਜਲੀ ਦਾ ਬਿੱਲ ਨਹੀਂ ਆਊ, ਫਲਾਣਾ ਨਹੀਂ ਆਊਗਾ, ਜਿੰਨੀ ਦੇਰ ਇਹ ਛੱਡ ਕੇ ਲੋਕ ਇੰਡੀਪੈਂਡੈਂਟ ਨਹੀਂ ਹੁੰਦੇ, ਆਪਣੇ ਪੈਰਾਂ ਸਿਰ ਨਹੀਂ ਖੜੇ ਹੁੰਦੇ, ਸਹੀ ਅਰਥਾਂ 'ਚ ਸਵਰਾਜ ਨਹੀਂ ਲੈ ਕੇ ਆਉਂਦੇ ਕਿ ਸਾਡਾ ਹੀ ਰਾਜ ਹੈ, ਆਪਣੇ ਆਪ ਤੇ ਹਰ ਬੰਦੇ ਦਾ ਰਾਜ ਹੈ, ਜਿੰਨੀ ਦੇਰ ਆਪਣਾ ਆਪਣੀ ਨਕੇਲ ਦੂਏ ਦੇ ਹੱਥ 'ਚ ਫੜਾਈ ਜਾਵਾਂਗੇ, ਜਿਵੇਂ ਜੀ ਕਰਦਾ ਉਵੇਂ ਚਲਾਊਗਾ, ਉਵੇਂ ਸਾਡੇ ਪੋਲੀਟੀਸ਼ੀਅਨ ਚੁਣਾਂਗੇ, ਉਹਨਾਂ ਨੇ ਉਹਨਾਂ ਦੀ ਨਕੇਲ ਫੜੀ ਹੁੰਦੀ ਹੈ।
ਹੂੰ
ਸੋ ਇਹ ਮਾਫੀਆ ਰਾਜ ਅਸਲ 'ਚ ਇਹ ਹੈ ਕਿ ਸਾਡੇ ਅੰਦਰ ਬੈਠੀ ਹੈ ਬਿਰਤੀ ਕਿ ਅਸੀਂ ਲਾਲਚ ਦੇ ਵਿੱਚ, ਡਰ ਦੇ ਵਿੱਚ ਆ ਕੇ ਅਸੀਂ ਚੱਲ ਰਹੇ ਹਾਂ, ਔਰ ਸਾਨੂੰ ਉਹੋ ਜਿਹੇ ਅਸੀਂ ਲੀਡਰ ਚੁਣ ਲੈਂਦੇ ਹਾਂ, ਉਹੋ ਜਿਹੇ ਲੀਡਰ ਸਾਨੂੰ ਉੱਦਾਂ ਹੀ ਚਲਾਉਂਦੇ ਨੇ। ਸਿੱਧੀ ਜਿਹੀ ਗੱਲ ਹੈ। ਪੰਚਾਇਤਾਂ 'ਚ ਦੇਖੋ ਨਾ, ਸਾਹਮਣੇ ਹੋ ਰਿਹਾ,
ਹੂੰ ਜੀ ਜੀ।
ਪੰਚਾਇਤਾਂ ਵਿਕ ਰਹੀਆਂ ਨੇ, ਸੇਲਾਂ ਲੱਗ ਰਹੀਆਂ ਨੇ ਹੁਣ ਸਰਪੰਚੀ ਦੀਆਂ, ਸਾਹਮਣੇ ਆ ਆਪਣੇ ਬਿਲਕੁਲ, ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਪਰ ਕੀ ਕੋਈ ਲਹਿਰ ਉੱਠ ਰਹੀ ਹੈ? ਸਿਰਫ ਟਵੀਟਾਂ ਤੱਕ ਹੀ ਹੈ ਨਾ
ਹੂੰ
ਤੇ ਬੀਡੀਪੀਓ ਨੇ ਉਹ ਕਰਤਾ, ਫਲਾਣਾ ਕਰਤਾ। ਅਦਰਵਾਈਜ਼ ਸਾਡੇ ਲੀਡਰ ਨੇ ਬੈਠ ਜਾਣ ਉੱਥੇ ਮਰਨ ਵਰਤ ਤੇ ਜਾ ਕੇ, ਮਜਾਲ ਕੀ ਏਦਾਂ ਹੋ ਜਾਵੇ ਨਾ, ਉਹ ਗੱਲ ਹੈ ਨਹੀਂ, ਕਿਉਂਕਿ ਆਪ ਵੀ ਤਾਂ ਉਹੀ ਕਰਨਾ ਚਾਹੁੰਦੇ ਨੇ ਨਾ। ਹਰੇਕ ਅਸਲ ਦੇ ਵਿੱਚ ਹਰੇਕ ਸਵਾਰੀ ਹੈ ਜਿਹੜੀ ਉਹ ਬੱਸ ਦਾ ਡਰਾਈਵਰ ਬਣਨਾ ਚਾਹੁੰਦੀ ਹੈ ਬੈਨੀਫਿਟ ਲੈਣ ਦੇ ਲਈ, ਰੂਟ ਨਹੀਂ ਬਦਲਣਾ ਚਾਹੁੰਦੇ, ਬੱਸ ਨਹੀਂ ਬਦਲਣੀ ਚਾਹੁੰਦੇ।
ਹੂੰ ਹੂੰ ਹੂੰ
ਇਹ ਇਹ ਪੋਜੀਸ਼ਨ ਇਹ ਹੈ।
ਹੂੰ। ਡਾਕਟਰ ਸਾਹਿਬ, ਤੁਸੀਂ ਕਿਹਾ ਹੈ ਕਿ ਮਤਲਬ ਕਿ ਲੋਕ ਹੀ ਕਮਲੇ ਨੇ, ਫਿਰ ਸਿਆਣੇ ਕਦੋਂ ਹੋਣਗੇ? ਉਹ ਕਦੋਂ ਹੋਣਗੇ Punjab ਪ੍ਰਤੀ ਸਾਰੀ ਸਿਆਣਪ ਦਿਖਾਉਣਗੇ ਲੋਕਾਂ ਦੀ?
ਭਿੰਡਰ ਸਾਹਿਬ, ਮੈਂ ਤਾਂ ਆਪਣੇ ਤਜਰਬੇ ਚੋਂ ਤੁਹਾਨੂੰ ਦੱਸ ਸਕਦਾ, ਮੈਂ ਤਾਂ ਉਦੋਂ ਹੀ ਸਿਆਣਾ ਹੋਇਆ ਜਦੋਂ ਜੁੱਤੀਆਂ ਪਈਆਂ ਕਿਤੇ, ਜਦੋਂ ਮਾਰ ਖਾਧੀ। ਪਿੰਡਾਂ ਕੇ ਆਏ ਸੀ, ਜਿੱਥੇ ਜਿੱਥੇ ਕਿਤੇ ਦੇਖਿਆ ਜਿਹਨੇ ਮਤਲਬ ਜਿਹੜਾ ਚੰਗਾ ਲੱਗਿਆ ਉਹਦੇ ਮਗਰ ਲੱਗੇ, ਜਿਹੜਾ ਮਾੜਾ ਨਿਕਲਿਆ ਉਹਨੂੰ ਭਟਕਾ ਕੇ ਪਾਸੇ ਮਾਰਿਆ।
ਹੂੰ
ਹੋਰ ਰਸਤਾ ਨਹੀਂ ਹੁੰਦਾ।
ਹੂੰ
ਆਪ ਜਾਗੇ ਬਿਨਾਂ ਕਦੇ ਨੀਂਦ ਨਹੀਂ ਟੁੱਟਦੀ, ਆਪ ਮਰੇ ਬਿਨਾਂ ਕਦੇ ਕੁਛ ਸੁਰਗ ਨਹੀਂ ਗਿਆ।
ਹੂੰ ਜੀ।
ਤੋ ਇਹ ਆਪ ਹੀ ਲੋਕਾਂ ਨੂੰ ਕਰਨਾ ਪੈਣਾ ਕਿਸੇ ਰੂਪ ਦੇ ਵਿੱਚ, ਚਾਹੇ ਧਰਮ ਦੇ ਨਾਂ ਤੇ, ਚਾਹੇ ਡੇਰੇ ਵਾਲਿਆਂ ਦੇ ਨਾਂ ਤੇ, ਚਾਹੇ ਮਤਲਬ ਸਿਆਸਤਦਾਨਾਂ ਦੇ ਨਾਂ ਤੇ, ਸਮਾਜਿਕ ਲੀਡਰਾਂ ਦੇ ਨਾਂ ਤੇ, ਚਾਹੇ ਸਾਡੇ ਵਰਗੇ ਬੁੱਧੀਜੀਵੀਆਂ ਦੇ ਨਾਂ ਤੇ। ਜੇ ਕੋਈ ਆ ਕੇ ਕਹਿੰਦਾ ਨਾ ਮੈਂ ਸਾਰੇ ਦੁੱਖਾਂ ਦਾ ਤੁਹਾਡਾ ਇਲਾਜ ਮੇਰੇ ਕੋਲ ਹੈਗਾ, ਇੱਦਾਂ ਦਾ ਕਿਸੇ ਕੋਲ ਗਿੱਦੜ ਸਿੰਗੀ ਨਹੀਂ ਹੈ।
ਹੂੰ
ਜਿੰਨੀ ਦੇਰ ਅਸੀਂ ਖੁਦ ਇਕੱਠੇ ਨਹੀਂ ਹੁੰਦੇ, ਖੁਦ ਜਾਗਦੇ ਨਹੀਂ, ਆਪਣੇ ਆਪਣੇ ਕਿਰਦਾਰ ਦੀ ਆਪ ਰਾਖੀ ਨਹੀਂ ਕਰਦੇ, ਉਨੀ ਦੇਰ ਕਿਸੇ ਨੇ ਨਹੀਂ ਰੋਕਣਾ। ਅਸੀਂ ਸੋਚਦੇ ਹਾਂ ਕਿ ਦੂਜਾ ਦੇਖਦਾ ਨਹੀਂ, ਪਰ ਦੇਖੋ ਪਹਿਲਾਂ ਰੱਬ ਦਾ ਡਰ ਹੁੰਦਾ ਸੀ, ਰਾਜਿਆਂ ਦੇ ਮਨਾਂ 'ਚ ਵੀ ਹੁੰਦਾ ਸੀ, ਚੱਕਿਆ ਗਿਆ ਉਹ। ਹੁਣ ਅਗਲਾ ਕਹਿੰਦਾ ਜੀ ਬਸ ਮੈਂ ਇੱਕ ਵਾਰ ਮਤਲਬ ਆ ਮਾੜਾ ਜਿਹੀ ਹੱਥ 'ਚ ਆ ਜਾਵੇ ਪਾਵਰ, ਫੇਰ ਦਿਖਾਉਣੇ ਅਸੀਂ ਜਲਵੇ। ਪਰ ਇਹ ਪੰਚਾਇਤਾਂ 'ਚ ਕੀ ਸਾਰੀਆਂ ਇਲੈਕਸ਼ਨਾਂ 'ਚ ਹੁੰਦਾ ਸਾਡਾ ਰਾਜ ਆ ਜਾਣ ਤਾਂ ਤੁਹਾਨੂੰ ਸਿੱਧੇ ਕਰ ਦਾਂਗੇ। ਕੀ ਮਤਲਬ, ਕਿਹੜੀ ਡੈਮੋਕ੍ਰੇਸੀ ਹੈ ਜੀ ਮੈਨੂੰ ਦੱਸੋ?
ਹੂੰ
ਇੱਥੇ ਧਮਕੀਆਂ ਦੇ ਰਹੇ ਨੇ ਲੀਡਰ, ਅਫਸਰਾਂ ਨੂੰ ਵੀ ਤੇ ਅਦਰਵਾਈਜ਼। ਕੀ ਲੈਵਲ ਹੈ ਚੇਤਨਤਾ ਦਾ ਤੁਸੀਂ ਦੇਖੋ ਨਾ। ਪਹਿਲਾਂ ਹੁੰਦਾ ਸੀ ਸੇਵਾ ਕਰਾਂਗੇ, ਸੇਵਾ ਸੂਵਾ ਵਾਲੀਆਂ ਗੱਲਾਂ ਤਾਂ ਕਦ ਦੀਆਂ ਮੁੱਕ ਗਈਆਂ ਨੇ।
ਜੀ।
ਸੋ ਇਹ ਤਾਂ ਬਿਲਕੁਲ ਘੋਲ ਹੈ ਇੱਕ ਕਿਸਮ ਦਾ, ਹਉਮੈ ਦਾ ਘੋਲ ਹੈ। ਸਾਰੇ ਆਪੋ ਆਪਣੇ ਹੰਕਾਰ ਚ ਅੰਨ੍ਹੇ ਹੋ ਕੇ ਲੜ ਰਹੇ ਨੇ, ਪਰ ਇਹ ਨੁਕਸਾਨ ਹੀ ਕਰ ਰਹੇ ਨੇ, ਖੁਦ ਦਾ ਵੀ ਕਰ ਰਹੇ ਨੇ, ਐਸੀ ਗੱਲ ਨਹੀਂ ਹੈ, ਤੇ ਆਪਣਾ ਦੇਸ਼ ਦਾ ਕੌਮ ਦਾ ਜ਼ਿਆਦਾ ਹੋ ਰਿਹਾ।
ਹੂੰ ਉਹ ਗੱਲ ਵੱਖਰੀ ਹੈ ਕਿ ਜਿਹੜੀ ਹੈ ਹਉਮੈ ਕਦੋਂ ਇਹ ਦੂਰ ਹੋਏਗੀ, ਕਦੋਂ ਇਹ ਜਿਹੜੀ ਹੈ ਵਾਕਈ ਆਪਾਂ Punjab ਲਈ, ਦੇਸ਼ ਲਈ ਕਿਤੇ ਕੁਝ ਕਰਦੇ ਦਿਖਾਈ ਦੇਵਾਂਗੇ। ਖੈਰ, ਜਿਵੇਂ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਕਿ ਖੁਦ ਆਪਣਾ ਆਪ ਮਾਰੇ ਬਿਨਾਂ ਜਿਹੜਾ ਉਹ ਸਵਰਗ ਨਹੀਂ ਮਿਲਦਾ, ਪਰ ਇਹ ਬਹੁਤ ਔਖਾ ਕਾਰਜ ਦੱਸ ਰਹੇ ਹੋ ਡਾਕਟਰ ਸਾਹਿਬ ਤੁਸੀਂ, ਇਹ ਮਰਨਾ, ਮਰਨ ਤੋਂ ਬਾਅਦ ਫਿਰ ਕੁਝ ਹਾਸਲ ਕਰਨਾ।
ਮਰਨ ਮਰਨ ਦਾ ਮਤਲਬ ਹਉਮੈ ਮਰਨ ਦਾ, ਗੁਰੂਆਂ ਨੇ ਹੀ ਦੱਸਿਆ, ਮਰਨ ਦਾ ਉਹ ਸਰੀਰ ਦੇ ਮਰਨ ਦਾ ਨਹੀਂ ਹੈ। ਹਉਮੈ ਜਿਹੜੀ ਹੈ ਅਸਲ ਦੇ ਵਿੱਚ ਇਹਦਾ ਜਦੋਂ ਅਸੀਂ ਡਿਸਫੰਕਸ਼ਨ ਪਛਾਣ ਲੈਂਦੇ ਹਾਂ ਕਿ ਮੈਂ ਯਾਰ ਹਉਮੈ 'ਚ ਅੰਨ੍ਹਾ ਹੋ ਕੇ ਕੀ ਕਰ ਰਿਹਾ, ਇੰਨਾ ਕੁ ਅਹਿਸਾਸ ਹੋ ਜਾਂਦਾ ਮੈਂ ਕਿਸੇ ਤੇ ਜ਼ੁਲਮ ਕਰ ਲਿਆ ਮੰਨ ਲਓ, ਮੈਨੂੰ ਅਹਿਸਾਸ ਹੁੰਦਾ ਕਿ ਮੈਂ ਇਹ ਜ਼ੁਲਮ ਕਿਉਂ ਕਰ ਰਿਹਾ।
ਹੂੰ ਹੂੰ
ਤੁਸੀਂ ਕਰ ਹੀ ਨਹੀਂ ਸਕਦੇ, ਫਿਰ
ਹੂੰ
ਤੁਸੀਂ ਕਰ ਨਹੀਂ ਨਾ ਸਕਦੇ। ਤੁਸੀਂ ਮਤਲਬ ਇਹ ਹੈ ਉਨੀ ਦੇਰ ਹੀ ਹੈ ਜਦੋਂ ਜਿੰਨੀ ਦੇਰ ਇਹਨੇ ਸਾਨੂੰ ਅੰਨ੍ਹੇ ਕੀਤਾ ਹੋਇਆ ਕਿ ਮੈਂ ਤਾਂ ਸਿੱਧੇ ਕਰ ਦੂੰਗਾ, ਮੈਂ ਨਹੀਂ ਦਬਦਾ ਕਿਸੇ ਤੋਂ, ਮੈਂ ਤਾਂ ਨਾਲ ਖੜੂੰਗਾ, ਮੈਂ ਤਾਂ ਬੜਕਾਂ ਮਾਰੀ ਜਾਂਦਾ। ਕੀ ਮਤਲਬ ਹੈ ਇਸ ਗੱਲ ਦਾ? ਕਿਸ ਚੀਜ਼ ਦੇ ਸਿਰ ਤੇ ਬੜਕਾਂ?
ਹੂੰ ਰਾਜਾ ਅਸ਼ੋਕ ਕਹਿੰਦੇ ਪਹਾੜਾਂ ਨੂੰ ਚੜ੍ਹ ਗਿਆ ਸੀ ਅਜਿਹੇ ਮਾਹੌਲ ਦੇ ਵਿੱਚ, ਜਦੋਂ ਉਹ ਹਉਮੈ ਉਹਦੇ ਤੇ ਆਉਣ ਅੰਦਰਲਾ ਦ੍ਰਿਸ਼ ਦੇਖਿਆ ਉਹਨਾਂ ਨੇ।
ਉਹਦਾ ਉਹ ਕਹਾਣੀ ਹੈ ਨਾ ਅਸਲ 'ਚ, ਕਲਿੰਗਾ ਤੇ ਅਟੈਕ ਕਰਿਆ ਸੀ ਉਹਨੇ। ਕਲਿੰਗਾ ਤੋਂ ਲੜਦਾ ਲੜਦਾ ਨਾ ਹੰਭ ਗਿਆ ਬੜੀ ਬੁਰੀ ਤਰ੍ਹਾਂ, ਤੇ ਉਹਨੂੰ ਪਿਆਸ ਲੱਗੀ, ਉਹਨੇ ਇੱਕ ਬੁੜੀ ਤੋਂ ਪਿਆ ਪਾਣੀ ਮੰਗਿਆ।
ਹੂੰ ਹੂੰ
ਉਹ ਕਹਿੰਦਾ ਮੈਨੂੰ ਮਾਈ ਪਿਆਸ ਲੱਗੀ ਹੋਈ, ਮੈਨੂੰ ਪਾਣੀ ਦੇ ਦੇ। ਉਹ ਕਹਿੰਦੀ ਤੇਰੀ ਪਿਆਸ ਕਦ ਕਦ ਬੁਝੂਗੀ? ਲੱਖਾਂ ਬੰਦੇ ਤੂੰ ਮਾਰਤੇ ਨੇ, ਆਹ ਲਾਸ਼ਾਂ ਪਈਆਂ ਨੇ ਮੈਦਾਨ ਦੇ ਵਿੱਚ, ਤੇਰੀ ਪਿਆਸ ਇੰਨੀ ਜ਼ਿਆਦਾ ਹੈ।
ਹੂੰ
ਉੱਥੋਂ ਫਿਰ ਉਹ ਬੋਧੀ ਬਣਿਆ, ਫਿਰ ਉਹਨੇ ਰਾਜ ਕੀਤਾ।
ਹੂੰ
ਉਹਦੇ ਜਿੱਡਾ ਰਾਜ ਅੱਜ ਤੱਕ ਨਹੀਂ ਹੋਇਆ ਹਿੰਦੁਸਤਾਨ 'ਚ, ਅਫਗਾਨਿਸਤਾਨ ਤੱਕ ਉਹਦਾ ਰਾਜ ਸੀ। ਯਾਰ ਸ਼ਾਂਤੀ ਵਾਲਾ ਰਾਜ ਕਰਿਆ ਉਹਨੇ, ਕਿਤੇ ਫੌਜ ਨਹੀਂ ਭੇਜੀ, ਕਿਤੇ ਕਬਜ਼ਾ ਨਹੀਂ
ਅੱਜ ਵੀ ਸਾਡੇ ਸੰਵਿਧਾਨ ਦੇ ਵਿੱਚ ਜਿਹੜੀ ਮੋਹਰ ਹੈ ਜਾਂ ਉਹ ਆਪਾਂ ਦੇਖਦੇ ਹਾਂ ਸ਼ੇਰਾਂ ਦੇ ਇਰਦ ਗਿਰਦ, ਉਹ ਰਾਜਾ ਅਸ਼ੋਕ ਦਾ ਹੀ ਉਹ ਸਤੰਭ ਮੰਨਿਆ ਜਾਂਦਾ ਵਿੱਚ।
ਕੀਤਾ। ਅਸਲੀ ਸੈਂਸ ਦੇ ਵਿੱਚ ਉਹ ਜਾਗਣਾ ਹੁੰਦਾ।
ਹੂੰ ਜੀ ਜੀ।
ਮਤਲਬ ਜਾਗਰੂਕ ਸੀ ਬੜਾ, ਚੰਡਾਲ ਕਹਿੰਦੇ ਸੀ ਉਹਨੂੰ ਪਹਿਲਾਂ, ਉਹ ਫਿਰ ਜਾਗ ਗਿਆ, ਲੱਗਿਆ ਵੀ ਹਾਂ ਮੈਂ ਤਾਂ ਮਤਲਬ ਇੰਨਾ ਖੂਨ ਬਹਾਤਾ, ਇੰਨੇ ਲੋਕ ਮਾਰਤੇ, ਕਾਹਦੇ ਲਈ ਆਖਰਕਾਰ?
ਹੂੰ ਹੂੰ
ਜਦੋਂ ਜਾਗ ਪਿਆ ਫਿਰ ਉਹਨੇ ਕਰਿਆ। ਸਾਡੇ ਅਜੇ ਜਾਗਰਤੀ ਹੈ ਨਹੀਂ, ਜਾਗਣਾ ਨਹੀਂ ਹੈ, ਅਜੇ ਤਾਂ ਨੀਂਦ ਦਾ ਹੀ ਸਵਾਦ ਮਾਣ ਰਹੇ।
ਹੂੰ ਹੂੰ ਬਿਲਕੁਲ, ਭਾਵੇਂ ਕਿ ਬਹੁਤ ਸਾਰੇ ਸਮੇਂ-ਸਮੇਂ ਆਪਾਂ ਦੇਖਦੇ ਹਾਂ ਕਿ ਜਾਗਰੂਕ ਕੈਂਪ ਲੱਗਦੇ ਆ, ਜਾਗਰੂਕ ਪ੍ਰੋਗਰਾਮ ਹੁੰਦੇ ਆ, ਪਰੰਤੂ ਜਿਹੜਾ ਅਸਲੀ ਜਾਗਣਾ ਹੈ ਉਹ ਅੱਜ ਆਪਾਂ ਸੁਣਿਆ ਹੀ ਹੈ ਕਿ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜਿਹੜੇ ਕਿ ਵੱਡੇ ਚਿੰਤਕ ਨੇ, ਉਹਨਾਂ ਨੇ ਸਾਡੇ ਸਾਹਮਣੇ ਉਹ ਸਾਰਾ ਮਾਹੌਲ ਲਿਆਂਦਾ। ਖੈਰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਅੱਜ ਦੇ ਜਿਹੜੇ ਵੱਖ-ਵੱਖ ਵਿਸ਼ੇ ਸਨ ਉਹਨਾਂ ਲਈ ਇੱਕ ਵਡਮੁੱਲਾ ਸਮਾਂ ਦਿੱਤਾ ਤੇ ਸਾਡੇ ਦਰਸ਼ਕਾਂ ਨੂੰ ਇੱਕ ਤਰਤੀਬਵਾਰ ਤੇ ਬੇਬਾਕ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ। ਚੈਨਲ e-Mission Punjabi ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you, Sat Sri Akal.
E-Mission Punjabi.